ਪੈਨ ਜਿਹਾ ਵੀ ਨਾ ਹੁਣੇ ਮੁੱਕਣਾ ਸੀਗਾ ਤੇ ਕਿਤਾਬਾਂ ਚੱਕਣੀ ਹੁਣ ਨੂੰ ਕੰਮ ਹੋ ਜਾਂਦਾ। ਬਸ ਪੈਨ ਫੜ ਕੇ ਲਿਆਨੀ ਆ, ਫਿਰ ਛੇਤੀ ਛੇਤੀ ਆਪਦਾ ਕੰਮ ਕਰੂੰਗੀ ਮੈਂ।
ਯਾਰ ਕੀ ਹੋ ਗਿਆ? ਗੱਡੀ ਬੈਕ ਆਈ ਜਾਂਦੀ ਆ, ਪਤਾ ਨਹੀਂ ਲੱਗਦਾ ਵੀ ਤੂੰ ਮੂਹਰੇ ਤਾਂ ਦੇਖ ਲੈ।
ਅੰਕਲ, ਤੁਸੀਂ ਧਿਆਨ ਨਾਲ ਨਹੀਂ ਚਲਾ ਸਕਦੇ?
ਮੈਂ ਤਾਂ ਗੱਡੀ ਬੈਕ ਲਈ ਆਉਂਦਾ ਸੀ, ਤੈਨੂੰ ਨਹੀਂ ਦਿਖਦਾ ਸੀਗਾ ਵੀ ਗੱਡੀ ਬੈਕ ਆਈ ਜਾਂਦੀ ਹੈ, ਵਿੱਚ ਵੱਜੀ ਆ ਕੇ?
ਹੁਣ ਤੁਸੀਂ ਚਲਾਓ ਧਿਆਨ ਨਾਲ, ਮੈਂ ਤਾਂ ਧਿਆਨ ਨਾਲ ਹੀ ਆਈ ਜਾਂਦੀ ਸੀ।
ਤੂੰ ਤੂੰ ਮਨਿੰਦਰ ਮਨਿੰਦਰ ਨਾਲ ਨਹੀਂ ਹੁੰਦੀ?
ਅਹ, ਹਾਂ।
ਅੱਛਾ, ਸੱਟ ਤਾਂ ਨਹੀਂ ਵੱਜੀ?
ਨਹੀਂ ਅੰਕਲ।
ਠੀਕ ਹੈ, ਅਹ ਮੈਨੂੰ ਪਤਾ ਨਹੀਂ ਲੱਗਿਆ, ਮੇਰਾ ਨਾ ਫੋਨ ਦੇ ਵਿੱਚ ਧਿਆਨ ਸੀਗਾ। ਤੁਹਾਡਾ ਧਿਆਨ ਕਿੱਥੇ ਸੀਗਾ?
ਮੈਂ ਤੁਹਾਨੂੰ ਵੇਖਿਆ।
ਮੈਨੂੰ?
ਹਾਂ, ਤੁਸੀਂ ਉਹੀ ਅੰਕਲ ਹੋ ਨਾ, ਅਮ, ਇੱਕ ਦਿਨ ਅਸੀਂ ਜਾਈ ਜਾਂਦੇ ਸੀ, ਮੇਰੀ ਮੰਮੀ ਨੂੰ ਬੁਲਾਇਆ ਸੀਗਾ।
ਹਾਂ ਹਾਂ, ਮੈਂ ਉਹੀ ਹਾਂ, ਤਾਂ ਹੀ ਤਾਂ ਤੈਨੂੰ ਮੈਂ ਪੁੱਛਿਆ ਵੀ ਤੂੰ ਮਨਿੰਦਰ ਨਾਲ ਹੁੰਦੀ ਹੈ। ਮਨਿੰਦਰ ਤੇਰੀ ਕੀ ਲੱਗਦੀ ਹੈ?
ਮੇਰੀ ਮੰਮੀ ਹੈ ਮਨਿੰਦਰ।
ਅੱਛਾ ਅੱਛਾ ਅੱਛਾ, ਠੀਕ ਹੈ। ਮੈਂ ਤੇ ਮਨਿੰਦਰ ਨਾ ਅਸੀਂ ਕਾਲਜ 'ਚ ਇਕੱਠੇ ਪੜ੍ਹਦੇ ਸੀਗੇ, ਅਸੀਂ ਦੋਸਤ ਸੀਗੇ। ਹੁਣ ਪਤਾ ਨਹੀਂ ਕੀ ਹੋ ਗਿਆ, ਬਸ ਸਾਡੀ ਗੱਲ ਜੀ ਵਿੱਚ ਉਹਦੀ ਬੰਦ ਹੋ ਗਈ। ਉਦੋਂ ਬਾਅਦ 'ਚ ਪਤਾ ਨਹੀਂ ਲੱਗਿਆ ਉਹਨੂੰ ਕੀ ਹੋਇਆ ਕੀ ਨਹੀਂ, ਉਦੋਂ ਬਾਅਦ 'ਚ ਗੱਲ ਹੀ ਨਹੀਂ ਕਰਦੀ ਮੇਰੇ ਨਾਲ।
ਅਹ, ਅੰਕਲ, ਬਸ ਤੁਹਾਨੂੰ ਪਤਾ ਤਾਂ ਹੈਗਾ, ਉਹ ਕੋਈ ਗੁੱਸਾ ਗਿਲਾ ਹੋਣਾ, ਕੋਈ ਗੱਲ ਹੋਣੀ ਤਾਂ ਨਹੀਂ ਬੋਲਦੇ ਹੁਣ।
ਕੋਈ ਇਹ
ਵੈਸੇ ਮੰਮੀ ਨੇ ਮੈਨੂੰ ਵੀ ਰੋਕਿਆ, ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ ਮੈਂ।
ਮੇਰੇ ਨਾਲ?
ਹਾਂ।
ਚੱਲ ਕੋਈ ਨਹੀਂ, ਉਹ ਤਾਂ ਮੈਂ ਗੱਲ ਕਰ ਲੂੰਗਾ ਮਨਿੰਦਰ ਨਾਲ। ਤੂੰ ਮੈਨੂੰ ਐਂ ਦੱਸ, ਤੇਰੇ ਸੱਟ ਤਾਂ ਨਹੀਂ ਲੱਗੀ? ਜੇ ਸੱਟ ਲੱਗੀ ਹੈ ਤਾਂ ਮੈਂ ਦਵਾਈ ਦਵਾ ਦਿੰਦਾ।
ਨਹੀਂ ਨਹੀਂ ਅੰਕਲ, ਬਸ ਠੀਕ ਆ, ਬਾਂਹ ਜੀ ਤੇ ਵੱਜੀ ਆ।
ਅੱਛਾ, ਚੱਲ ਕੋਈ ਨਾ, ਤੂੰ ਧਿਆਨ ਰੱਖੀ ਆਪਣਾ, ਠੀਕ ਹੈ?
ਹਮ,
ਤੇ ਮੰਮੀ ਨੂੰ ਕੁਛ ਨਾ ਦੱਸੀ ਚੰਗਾ ਆਪਣੇ ਬਾਰੇ।
ਹਾਂ। ਕਿਉਂ ਅੰਕਲ?
ਅਹ ਵੈਸੇ ਬਸ ਪਤਾ ਕੀ ਹੈ, ਜਿਵੇਂ ਹੁਣ ਤੈਨੂੰ ਤੇਰੀ ਮੰਮੀ ਨੇ ਮਨਾ ਕੀਤਾ ਵੀ ਮੇਰੇ ਨਾਲ ਕੋਈ ਗੱਲ ਨਹੀਂ ਕਰਨੀ, ਜੇ ਤੂੰ ਐਂ ਦੱਸਿਆ ਵੀ ਮੈਂ ਮਿਲਿਆ ਸੀ, ਫਿਰ ਤੇਰੇ ਨਾਲ ਗੁੱਸੇ ਹੋਊਗੀ।
ਨਹੀਂ, ਤੁਹਾਡੇ ਨਾਲ ਨਹੀਂ, ਮੰਮੀ ਤਾਂ ਮੈਨੂੰ ਐਂ ਕਹਿੰਦੀ ਆ ਵੀ ਜਿਹਨੂੰ ਨਹੀਂ ਜਾਣਦੇ ਨਾ, ਉਹ ਕਿਸੇ ਨਾਲ ਨਹੀਂ ਬੋਲਣਾ।
ਤੇ ਫਿਰ ਮੈਨੂੰ ਤਾਂ ਤੂੰ ਜਾਣਦੀ ਐ। ਐਂ ਕਰੀਂ ਫਿਰ, ਕੱਲ ਨੂੰ ਨਾ ਮੈਂ ਤੈਨੂੰ ਇੱਕ ਗੱਲ ਦੱਸੂੰਗਾ, ਠੀਕ ਹੈ?
ਹਮ,
ਕੱਲ ਨੂੰ ਤੂੰ ਦੁਬਾਰੇ ਆਈ, ਆ ਮੇਰਾ ਘਰ ਹੈ, ਠੀਕ ਹੈ ਨਾ? ਮੈਂ ਤਾਂ ਘਰੇ ਗੱਡੀ ਅੰਦਰ ਲਾਉਣ ਲੱਗਿਆ ਸੀਗਾ, ਜਦੋਂ ਮਰਜ਼ੀ ਆ ਜੀ ਲੰਘਦੀ ਟੱਪਦੀ। ਜੇ ਕੋਈ ਲੋੜ ਹੋਵੇ ਨਾ ਕਿਸੇ ਚੀਜ਼ ਦੀ, ਮੈਨੂੰ ਦੱਸ ਦਿਆ ਕਰ।
ਅਹ, ਕੋਈ ਗੱਲ ਨਹੀਂ ਅੰਕਲ, ਮੈਂ ਤਾਂ ਐਂ ਕਹਿੰਦੀ ਸੀ ਤੁਸੀਂ ਘਰੇ ਆ ਜਾਓ, ਨਾਲੇ ਮੰਮੀ ਨੂੰ ਮਿਲੇ। ਵੈਸੇ ਤਾਂ ਤੁਹਾਡੀ ਕਾਲਜ ਫਰੈਂਡ ਹੀ ਹੈ ਮੰਮੀ।
ਅ, ਨਹੀਂ ਨਹੀਂ, ਉਹ ਨਾ ਕਿਸੇ ਗੱਲ ਤੋਂ ਮੇਰੇ ਨਾਲ ਗੁੱਸੇ ਹੈ। ਤੈਨੂੰ ਪਤਾ ਹੈ, ਜਦੋਂ ਅਸੀਂ ਕਾਲਜ ਇਕੱਠੇ ਪੜ੍ਹਦੇ ਸੀਗੇ, ਉਹ ਮੇਰਾ ਨਾਰਾਜ਼ ਹੋ ਗਈ ਸੀ। ਉਦੋਂ ਬਾਅਦ ਵਿੱਚ ਫਿਰ ਮੈਂ ਆਪਦੇ ਕੰਮ ਕਰਨ ਲੱਗ ਗਿਆ ਸੀ, ਸਾਡੀ ਕਈ ਟਾਈਮ ਤੋਂ ਗੱਲ ਨਹੀਂ ਹੋਈ, ਤਾਂ ਕਰਕੇ ਕਦੇ ਫੇਰ ਗੱਲ ਕਰਾਂਗੇ। ਤੂੰ ਕੱਲ ਨੂੰ ਆਈ, ਬਾਕੀ ਤੈਨੂੰ ਮੈਂ ਸਾਰੀ ਗੱਲ ਕੱਲ ਨੂੰ ਦੱਸੂੰਗਾ, ਠੀਕ ਹੈ? ਵੀ ਕੀ ਗੱਲ ਹੋਈ ਸੀ ਸਾਰੀ।
ਠੀਕ ਹੈ ਅੰਕਲ, ਠੀਕ ਹੈ। ਮੈਂ ਹਾਂ, ਮੈਂ ਠੀਕ ਹੈ।
ਹੁਣ ਠੀਕ ਹੈ ਨਾ ਤੂੰ? ਦਵਾਈ ਤਾਂ ਨੀ- ਹਾਂ।
ਮੈਂ ਤਾਂ ਦੁਕਾਨ ਤੇ ਜਾਂਦੀ ਸੀਗੀ ਬਸ, ਮੇਰਾ ਧਿਆਨ ਨਹੀਂ, ਮੈਂ ਆਪਦੇ ਆਪਸ 'ਚ ਹੀ ਬੋਲਦੀ ਹੁੰਦੀ ਸੀ ਆਪਦੇ ਨਾਲ ਹੀ।
ਅੱਛਾ, ਚੱਲ ਹੁਣ ਧਿਆਨ ਨਾਲ ਜਾਈਂ, ਇਹ ਤਾਂ ਆਪਣੀ ਗੱਡੀ ਸੀ ਬਚ ਗਈ, ਜੇ ਕੋਈ ਉਧਰ ਤੇਜ਼ ਆਉਂਦਾ ਹੋਇਆ ਫਿਰ ਜ਼ਿਆਦਾ ਸੱਟ ਵੱਜ ਜੂਗੀ।
ਹਾਂ, ਠੀਕ ਹੈ ਅੰਕਲ।
ਚੰਗਾ।
ਚੰਗਾ।
ਕੱਪੜੇ ਤਾਂ ਗਿੱਲੇ ਆ, ਐਵੇਂ ਕਰਦੀ ਹਾਂ, ਮੰਮੀ ਨੂੰ ਫੋਨ ਲਾ ਲੈਂਦੀ ਹਾਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਹੋ?
ਮੰਮੀ, ਮੈਂ ਤਾਂ ਨਾ ਜਮਾ ਠੀਕ ਆ। ਨਾਲੇ ਤੁਹਾਨੂੰ ਪਤਾ ਜੋ ਆਪਾਂ ਸੋਚਿਆ ਸੀ ਨਾ, ਆਪਣਾ ਪਲਾਨ ਕਾਮਯਾਬ ਹੋ ਗਿਆ। ਨਾਲੇ ਮੰਮੀ, ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗਿਆ।
ਪੁੱਤ, ਤੈਨੂੰ ਦੱਸ ਕਿਹਾ ਤਾਂ ਸੀਗਾ ਵੀ ਪਤਾ ਕੁਛ ਨਹੀਂ ਲੱਗਦਾ ਗਾ। ਬਸ ਜਿਹੜਾ ਕੰਡਾ ਸੀ ਉਹ ਆਪਣੇ ਨੂੰ ਨਿਕਲ ਗਿਆ। ਹੁਣ ਆਪਾਂ ਨੂੰ ਕਾਹਦੀ ਟੈਨਸ਼ਨ ਹੈ? ਆਪਾਂ ਤਾਂ ਨਾ ਗਿਣ ਗਿਣ ਕੇ ਇਹਨਾਂ ਤੋਂ ਬਦਲੇ ਲੈਣੇ ਆ।
ਬ
ਜਿਵੇਂ ਆਪਾਂ ਨੂੰ ਇਹ ਤੰਗ ਕਰਦੇ ਸੀ ਨਾ, ਆਪਾਂ ਦੁੱਗਣਾ ਤੰਗ ਕਰਨਾ ਇਹਨਾਂ ਨੂੰ।
ਮੰਮੀ, ਤੁਸੀਂ ਜਮਾ ਸਹੀ ਕਿਹਾ। ਸ਼ੁਰੂ ਤੋਂ ਨਾ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੈਨੂੰ ਇਹ ਸਭ ਕੁਝ ਕਰਨਾ ਪਊਗਾ, ਪਰ ਇਹਨਾਂ ਨੇ ਸਹੀ ਦੱਸਾਂ ਮੈਨੂੰ ਮਜਬੂਰ ਕਰਤਾ। ਤੇ ਮੰਮੀ, ਮੈਂ ਤਾਂ ਨਾ ਤੁਹਾਡਾ ਸ਼ੁਕਰੀਆ ਕਰਦੀ ਹਾਂ ਵੀ ਤੁਸੀਂ ਮੈਨੂੰ ਸਹੀ ਰਸਤੇ ਤੇ ਲੈ ਆਂਦਾ। ਜੇ ਸ਼ਾਇਦ ਤੁਸੀਂ ਮੈਨੂੰ ਨਾ ਸਮਝਾਉਂਦੇ, ਮੈਂ ਤਾਂ ਉਵੇਂ ਬਸ ਰੋ ਧੋ ਕੇ ਆਪਦੀ ਜ਼ਿੰਦਗੀ ਕੱਟੀ ਜਾਣੀ ਸੀ। ਨਾਲੇ ਮੈਨੂੰ ਪਤਾ ਇਸ ਘਰ ਵਿੱਚ ਮੈਂ ਹੁਣ ਕਦੇ ਵੀ ਖੁਸ਼ ਨਹੀਂ ਰਹਿ ਸਕਦੀ, ਤੇ ਜੇ ਮੈਂ ਖੁਸ਼ ਨਹੀਂ ਤਾਂ ਫਿਰ ਮੈਂ ਖੁਸ਼ ਇਹਨਾਂ ਨੂੰ ਵੀ ਨਹੀਂ ਰਹਿਣ ਦੇਣਾ।
ਪੁੱਤ, ਹੁਣ ਤੂੰ ਕਿਉਂ ਚਿੰਤਾ ਕੀਤੀ ਹੈਗੀ ਆ? ਹੁਣ ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਨਾਲੇ ਮੈਂ ਹੈਗੀ ਆ ਨਾ ਨਾਲ।
ਉਹ ਤਾਂ ਹੈ ਮੰਮੀ।
ਜਿਵੇਂ ਕਹੀ ਜਾਂਦੀ ਆ ਨਾ, ਬਸ ਉਵੇਂ ਕਰੀ ਜਾ। ਦੇਖੀ ਆਪਾਂ ਹੌਲੀ ਹੌਲੀ ਇਹਨਾਂ ਨੂੰ ਪਿਓ ਪੁੱਤਾਂ ਨੂੰ ਵੀ ਸਿੱਧਾ ਕਰ ਦੇਣਾ।
ਮੰਮੀ, ਜਿਹੜਾ ਮੇਨ ਕੰਡਾ ਸੀ ਉਹ ਤਾਂ ਨਿਕਲ ਗਿਆ। ਨਾਲੇ ਹੁਣ ਨਾ ਜਮਾਂ ਘਰ ਦੇ ਵਿੱਚ ਸ਼ਾਂਤੀ ਆ।
ਹਾਂ
ਇਕੱਲੀ ਉਹੀ ਸੀਗੀ ਜਿਹੜੀ ਮੈਨੂੰ ਜੀਣ ਨਹੀਂ ਦਿੰਦੀ ਸੀ। ਸਾਰੀ ਅੱਗ ਦੀ ਜੜ ਤਾਂ ਉਹੀ ਸੀਗੀ, ਉਹੀ ਆਪਾਂ ਕੰਡਾ ਕੱਢਤਾ। ਹੁਣ ਇਹ ਦੋਨੇ ਪਿਓ ਪੁੱਤ ਰਹਿ ਗਏ ਮੰਮੀ, ਤੇ ਮੈਂ ਇਹਨਾਂ ਨਾਲ ਉਹ ਕਰਨੀ ਆ ਜੋ ਇਹਨਾਂ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ। ਇਹਨਾਂ ਨੂੰ ਮੈਂ ਖੂਨ ਦੇ ਹੰਝੂ ਨਾ ਰਵਾਏ ਤਾਂ ਮੇਰਾ ਨਾਂ ਵੀ ਸੁੱਖ ਨਹੀਂ ਹੈਗਾ।
ਹਾਂ
ਮੇਰੇ ਮਾਪਿਆਂ ਨੂੰ ਇਹਨਾਂ ਨੇ ਇੰਨਾ ਜ਼ਿਆਦਾ ਦੁਖੀ ਕੀਤਾ, ਇਹਨਾਂ ਨੇ ਮੇਰਾ ਜੀਣਾ ਹਰਾਮ ਕਰਤਾ। ਬਸ ਮੰਮੀ, ਮੇਰਾ ਤਾਂ ਹੁਣ ਇੱਕੋ ਇੱਕ ਸੁਪਨਾ ਵੀ ਇਹਨਾਂ ਨੂੰ ਨਾ ਮੈਂ ਰੋਡ ਤੇ ਲੈ ਕੇ ਆਉਣਾ।
ਹਾਂ ਹਾਂ ਬਸ ਪੁੱਤ, ਜਿਵੇਂ ਮੈਂ ਤੈਨੂੰ ਕਿਹਾ ਨਾ ਉਵੇਂ ਕਰੀ ਜਾ। ਬਸ ਜਿਹੜਾ ਕੰਡਾ ਸੀ ਉਹ ਨਿਕਲ ਗਿਆ, ਹੁਣ ਇਹ ਇਹਦਾ ਪਿਓ ਰਹਿ ਗਿਆ।
ਹਮ,
ਜੇ ਇਹਨੇ ਵੀ ਕੋਈ ਤੈਂ ਮੈਂ ਦੀ ਕੀਤੀ, ਆਪਾਂ ਇਹਨੂੰ ਵੀ ਸਿੱਧੇ ਕਰ ਦੇਣਾ। ਜੇ ਨਾ ਸਿੱਧਾ ਹੋਇਆ ਤਾਂ ਫਿਰ ਇਹਨੂੰ ਵੀ ਤੇਰੀ ਸੱਸ ਕੋਲ ਹੀ ਪਹੁੰਚਾ ਦਾਂਗੇ।
ਬਸ ਮੰਮੀ। ਮੰਮੀ, ਤੁਸੀਂ ਜਮਾਂ ਸਹੀ ਗੱਲ ਕਹੀ ਆ। ਕਹਿੰਦੇ ਨਹੀਂ ਹੁੰਦੇ ਕਿ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਦੇ। ਨਾਲੇ ਜੇ ਕਿ ਉਹ ਕਹਿੰਦੇ ਵੀ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਉਂਗਲ ਟੇਢੀ ਕਰ ਲਓ, ਤੇ ਆਪਾਂ ਨੂੰ ਨਾ ਹੁਣ ਉਹ ਚੀਜ਼ ਕਰਨੀ ਪੈਣੀ ਆ। ਤੇ ਅੱਧੀ ਤਾਂ ਕਰਤੀ, ਹੁਣ ਬਸ ਥੋੜ੍ਹਾ ਜਿਹਾ ਕੁਛ ਰਹਿ ਗਿਆ, ਇਹ ਹੋ ਹੀ ਜਾਣਾ। ਜਿੰਨਾ ਇਹਨਾਂ ਨੇ ਤੁਹਾਨੂੰ ਤੇ ਮੈਨੂੰ ਤੰਗ ਕੀਤਾ ਨਾ, ਉਹ ਤੋਂ ਵੱਧ ਇਹਨਾਂ ਨੂੰ ਤੰਗ ਕਰਨਾ। ਮੰਮੀ, ਮੈਂ ਜੀਣ ਨਹੀਂ ਦੇਣਾ ਇਹਨਾਂ ਨੂੰ ਦੋਨਾਂ ਨੂੰ, ਪਿਓ ਪੁੱਤਾਂ ਨੂੰ।
ਬਸ ਪੁੱਤ, ਇਹਨਾਂ ਤੋਂ ਗਿਣ ਗਿਣ ਕੇ ਬਦਲੇ ਲੈਣੇ ਆ। ਅਸੀਂ ਕੀ ਕੁਛ ਨਹੀਂ ਕੀਤਾ, ਅਸੀਂ ਸਾਰਾ ਕੁਛ ਦਿੱਤਾ ਇਹਨੂੰ ਤੇ ਲਾਡੀ ਨੂੰ ਜਵਾਇਆ ਹੀ ਨਹੀਂ, ਆਪਦਾ ਪੁੱਤ ਸਮਝਿਆ ਸੀ।
ਮੰਮ-
ਤੇ ਇਹਨੇ ਕੀ ਕੀਤਾ? ਇਹਨੇ ਸੁਖਤੀ ਆਪਾਂ ਨੂੰ ਹੀ ਤੰਗ ਕਰਨਾ ਸ਼ੁਰੂ ਕਰਤਾ।
ਮੰਮੀ।
ਬਸ ਫਿਰ ਹੁਣ
ਤੰਗ ਦਾ ਕੀ ਕੀਤਾ, ਜੋ ਜੋ ਮੈਂ ਸੁਪਨੇ ਦੇਖੇ ਸੀ ਇਹਨਾਂ ਨੇ ਮੇਰਾ ਇੱਕ ਵੀ ਨਹੀਂ ਸੁਪਨਾ ਪੂਰਾ ਹੋਣ ਦਿੱਤਾ, ਸਾਰੇ ਸੁਪਨੇ ਮੇਰੇ ਤੋੜ ਕੇ ਰੱਖਤੇ। ਜੇ ਮੇਰੀ ਜ਼ਿੰਦਗੀ ਖਰਾਬ ਹੋਈ ਆ ਤਾਂ ਜੀਣ ਤਾਂ ਮੈਂ ਇਹਨਾਂ ਨੂੰ ਵੀ ਨਹੀਂ ਦੇਣਾ, ਇਹਨਾਂ ਦੀ ਵੀ ਜ਼ਿੰਦਗੀ ਮੈਂ ਚੰਗੀ ਤਰ੍ਹਾਂ ਖਰਾਬ ਕਰਨੀ ਆ। ਇਹਨਾਂ ਦਾ ਜਿਹੜਾ ਇਹਨਾਂ ਨੂੰ ਘਮੰਡ ਆ ਨਾ ਪੈਸੇ ਦਾ, ਗੱਡੀਆਂ ਦਾ, ਜ਼ਮੀਨ ਜਾਇਦਾਦ ਦਾ, ਸਾਰਾ ਇਹਨਾਂ ਦਾ ਤੋੜ ਦੇਣਾ। ਇਹਨਾਂ ਨੂੰ ਮੰਮੀ ਮੈਂ ਜਮਾਂ ਰੋਡ ਤੇ ਲੈ ਕੇ ਆਉਣਾ, ਫਿਰ ਮੇਰੇ ਦਿਲ ਨੂੰ ਸਕੂਨ ਮਿਲੂਗਾ। ਉਹਨਾਂ ਟਾਈਮ ਮੰਮੀ ਮੈਨੂੰ ਸਕੂਨ ਨਹੀਂ ਮਿਲਣਾ।
ਬਸ ਪੁੱਤ, ਘਮੰਡ ਇਹਨਾਂ ਦਾ ਚਕਨਾ ਚੂਰ ਕਰ ਦੇ ਬਸ।
ਬਸ ਮੰਮੀ ਤੁਸੀਂ ਜਮਾਂ ਵੀ ਟੈਨਸ਼ਨ ਨਾ ਲਓ। ਤੇ ਮੰਮੀ ਡੈਡੀ ਕਿਵੇਂ ਨੇ?
ਡੈਡੀ ਪੁੱਤ ਠੀਕ ਹੈ, ਤੇ ਤੂੰ ਆਪਦਾ ਧਿਆਨ ਰੱਖੀ।
ਹਾਂ।
ਤੇਰਾ ਸਹੁਰਾ ਨਾ ਬਹੁਤ ਹੁਸ਼ਿਆਰ ਬੰਦਾ ਹੈ, ਇਹ ਤੋਂ ਬਚ ਕੇ ਰਹੀਂ ਥੋੜਾ ਜਿਹਾ।
ਉਹ ਤਾਂ ਹੈ ਮੰਮੀ, ਪਰ ਕੋਈ ਗੱਲ ਨਹੀਂ, ਜੇ ਉਹ ਹੁਸ਼ਿਆਰ ਆ ਨਾ ਤਾਂ ਉਹ ਤੋਂ ਹੁਸ਼ਿਆਰ ਮੈਂ ਵੀ ਆ। ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਹੁਣ ਮੈਂ ਪਹਿਲਾਂ ਵਾਲੀ ਸੁੱਖ ਨਹੀਂ ਰਹੀ ਤੇ ਹੁਣ ਇਹ ਉਹ ਸੁੱਖ ਆ ਜਿਹੜੀ ਸੋਚ ਵੀ ਨਹੀਂ ਸਕਦੇ ਵੀ ਕਦੋਂ ਤੇ ਕੀ ਕਰਦੇ। ਤੁਸੀਂ
ਹਾਂ ਬਸ ਠੀਕ ਹੈ ਪੁੱਤ, ਚੱਲ ਠੀਕ ਹੈ, ਚੰਗਾ ਪੁੱਤ, ਧਿਆਨ ਰੱਖੀ ਤੂੰ ਆਪਦਾ।
ਠੀਕ ਹੈ ਮੰਮੀ, ਤੁਸੀਂ ਵੀ ਆਪਦਾ ਧਿਆਨ ਰੱਖਿਓ ਤੇ ਜੇ ਕੋਈ ਗੱਲਬਾਤ ਹੋਈ ਨਾ ਮੈਂ ਤੁਹਾਨੂੰ ਫੋਨ ਕਰ ਦੂੰਗੀ, ਤੁਸੀਂ ਜਮਾਂ ਵੀ ਫਿਕਰ ਨਾ ਕਰਿਓ।
ਹਾਂ ਹਾਂ ਠੀਕ ਹੈ, ਠੀਕ ਹੈ ਪੁੱਤ।
ਠੀਕ ਹੈ ਮੰਮੀ, ਬਾਏ।
ਚਲ ਬਾਏ ਪੁੱਤ।
ਚਲੋ ਇਹ ਕੰਡਾ ਤਾਂ ਨਿਕਲ ਗਿਆ। ਹੁਣ ਜਿਵੇਂ ਮੈਂ ਆਪਦੀ ਸੱਸ ਤੋਂ ਬਦਲਾ ਲਿੱਤਾ ਨਾ, ਨਾ ਇਹਨਾਂ ਦੋਨਾਂ ਪਿਓ ਪੁੱਤਾਂ ਤੋਂ ਲਿਆ ਤੇ ਇਹਨਾਂ ਦਾ ਜੀਣਾ ਹਰਾਮ ਕੀਤਾ, ਮੈਨੂੰ ਵੀ ਸੁੱਖ ਕੌਣ ਕਹੂ।
ਕੁੜੇ ਤੂੰ ਕਿੱਥੋਂ ਆਈ ਕੁੜਗੇ?
ਦੁਕਾਨ ਤੋਂ ਆਈ ਆ ਬੇਬੇ।
ਦੁਕਾਨ ਤੇ ਤੂੰ ਕੀ ਲੈਣ ਵਾਗੀ?
ਮ, ਪੈਨ ਲੈਣ ਗਈ ਸੀਗੀ।
ਤੈਨੂੰ ਤੇਰੀ ਮਾਂ ਨੂੰ ਕਿਹਾ ਕਰ, ਉਹ ਲਿਆ ਕੇ ਦਿਆ ਕਰੂਗੀ, ਤੂੰ ਦੁਕਾਨ ਤੇ ਨਾ ਜਾਇਆ ਕਰ ਭਾਈ। ਮੈਂ ਤੈਨੂੰ ਕਿੰਨੇ ਵਾਰੀ ਕਿਹਾਗਾ।
ਲੈ ਬੇਬੇ, ਹੁਣ ਪੈਨ ਵਾਸਤੇ ਵੀ ਮੇਰੀ ਮਾਂ ਨੂੰ ਕਮਾਂਦੇ ਨੇ? ਮੇਰੀ ਮੰਮੀ ਨੂੰ ਕੀ ਪਤਾ ਵੀ ਪੈਨ ਮੁੱਕ ਗਏ, ਇਹ ਤਾਂ ਹੁਣ ਕਦੋਂ ਵੀ ਮੁੱਕ ਸਕਦੇ ਆ।
ਤੇਰੀ ਮਾਂ ਨੂੰ ਤੂੰ ਦੱਸਿਆ ਕਰ ਵੀ ਮੇਰੇ ਕੋਲੇ ਆਹ ਚੀਜ਼ ਹੈ ਹੀ ਨਹੀਂਗੀ।
ਤੇ ਫੇਰ ਕਿਉਂ ਕਿ ਜੇ ਮੈਂ ਲਈ, ਮੈਂ ਤਾਂ ਪੈਨ ਲੈਣ ਗਈ ਸੀ, ਆਹ ਦੁਕਾਨ ਆ ਖੜੀ ਹੈ ਨਾਲ।
ਦੇਖਣ ਦੁਪਹਿਰਾਗਾ, ਭੈੜੀ ਲੱਗਦੀ ਹੈਗੀਆਂ ਗਲੀਆਂ 'ਚ ਫਿਰਦੀ ਪੁੱਤ, ਜਾਇਆ ਨਾ ਕਰ ਤੂੰ। ਤੈਨੂੰ ਮੈਂ ਕਿੰਨੇ ਵਾਰੀ ਰੋਕਿਆ ਵੀ ਭਾਈ ਆਦੀ ਮਾਂ ਤੋਂ ਚੀਜ਼ ਮੰਗਾਇਆ ਕਰ, ਤੂੰ ਮੇਰੀ ਗੱਲ ਫੇਰ ਵੀ ਨਹੀਂ ਸੁਣਦੀਗੀ, ਉੱਤੋਂ ਦੀ ਹੋ ਕੇ ਤੁਰੀ ਫਿਰਦੀ ਆ।
ਬੇਬੇ, ਮੈਂ ਮੇਰੀ ਮਾਂ ਦੀ ਗੱਲ ਸੁਣਦੀ ਆ। ਮੇਰੀ ਮੰਮੀ ਨੇ ਕਿਹਾ ਸੀ ਕੋਈ ਵੀ ਚੀਜ਼ ਲਿਆਉਣੀ ਆ ਆਹ ਦੁਕਾਨ ਤੋਂ ਜਾ ਕੇ ਲੈ ਆਇਆ ਕਰ। ਮੈਂ ਉਹਦੀ ਗੱਲ ਸੁਣ ਕੇ ਗਈ ਆ ਘਰੋਂ ਬਾਹਰ।
ਅੱਛਾ, ਤੇਰੀ ਮਾਂ ਨੇ ਤੈਨੂੰ ਇੰਨੀ ਛੋਟ ਦੇ ਰੱਖੀ ਵੀ ਕੱਲੀ ਤੁਰੀ ਫਿਰਿਆ ਕਰ।
ਆਹੋ, ਦੇ ਰੱਖੀ ਆ। ਨਾਲੇ ਮੈਂ ਕਿਹੜਾ ਉਹੀ ਤੁਰੀ ਫਿਰਦੀ ਆ, ਕੋਈ ਕੰਮ ਨੂੰ ਗਈ ਸੀਗੀ। ਨਾਲੇ ਬੇਬੇ, ਤੂੰ ਮੈਨੂੰ ਰੋਕਿਆ ਟੋਕਿਆ ਜਾਂ ਨਾ ਕਰ, ਤੂੰ ਮੇਰੀ ਦਾਦੀ ਨਹੀਂ ਹੈਗੀ। ਅਸੀਂ ਤੁਹਾਡੇ ਕਿਰਾਏਦਾਰ ਆ, ਨਾਲੇ ਪੈਸੇ ਦਿੰਨੇ ਆ, ਅਸੀਂ ਕਿਹੜਾ ਫ੍ਰੀ 'ਚ ਬੈਠੇ ਆ ਇੱਥੇ।
ਅੱਛਾ, ਫਿਰ ਮੈਂ ਤੈਨੂੰ ਰੋਕਾਂ ਨਾ ਜੇ ਤੂੰ ਕਿਰਾਏ ਤੇ ਬੈਠੀ ਹੈਗੀ। ਅੱਜ ਤੋਂ ਬਾਅਦ ਮੈਂ ਤੈਨੂੰ ਬਾਹਰ ਨਹੀਂ ਹੋਣ ਦਿੰਦੀ ਗੀ। ਆਉਣ ਦੇ ਤੇਰੀ ਮਾਂ ਨੂੰ, ਇੰਨਾ ਬੋਲਦੀ ਆ ਤੂੰ ਮੇਰੇ ਮੂਹਰੇ।
ਮੈਂ ਕਦੋਂ ਬੋਲਦੀ ਆ? ਮੈਂ ਤਾਂ ਤੁਸੀਂ ਮੈਨੂੰ ਪੁੱਛੀ ਗੱਲ, ਮੈਂ ਤਾਂ ਤਾਂ ਬੋਲੀ ਆ। ਨਾਲੇ ਬੇਬੇ, ਬਾਲਾ ਨਾ ਬੁਲਾਇਆ ਕਰ ਮੈਨੂੰ, ਮੈਂ ਨਹੀਂ ਬੋਲਣਾ ਚਾਹੁੰਦੀ। ਬਾਅਦ ਚ ਫਿਰ ਮੇਰੀ ਮੰਮੀ ਮੈਨੂੰ ਕਹਿੰਦੀ ਆ ਵੀ ਬੇਬੇ ਅੱਗੇ ਬੋਲਣਾ ਨਹੀਂਗਾ।
ਫਿਰ ਬੋ- ਬੋਲਣਾ ਤੂੰ ਉਹਦੀ ਮਾਂ ਦੇ ਬੜਾ ਆਖੇ ਲੱਗਦੀ ਆ, ਤੂੰ ਤਾਂ ਚਬਰ ਚਬਰ ਬੋਲੀ ਜਾਂਦੀ ਹੈ, ਕਿੰਨੀ ਜ਼ਬਾਨ ਲੜਾਉਣੀ ਹੈ ਮੇਰੇ ਨਾਲ ਤੂੰ।
ਬੇਬੇ, ਮੈਂ ਤੈਨੂੰ ਐਂ ਕਿਹਾ ਵੀ ਦੁਕਾਨ ਤੇ ਗਈ ਸੀ, ਪੈਨ ਲੈ ਕੇ ਆਈ ਆ, ਹੋਰ ਕੀ ਕਹਤਾ ਮੈਂ?
ਇੰਨਾ ਬੋਲਦੀ ਆ ਭਾਈ, ਮੈਨੂੰ ਤੂੰ ਭੈੜੀ ਲੱਗਦੀ ਹੈਗੀ ਇੰਨਾ ਬੋਲਦੀ। ਅਸੀਂ ਇੰਨਾ ਬੋਲਦੇ ਨੀ ਗੇ। ਨਾਲੇ ਤੂੰ ਕਿਰਾਏਦਾਰ, ਤੂੰ ਬੈਠੀ ਐ ਇੱਥੇ ਤੇ ਸਾਡੇ ਤੂੰ ਤਾਂ ਤਾਂ ਵੀ ਚਬਰ ਚਬਰ ਬੋਲੀ ਜਾਂਦੀ ਹੈ ਮੇਰੇ ਮੂਹਰੇ।
ਠੀਕ ਹੈ ਬੇਬੇ।
ਠੀਕ ਆ ਬੇਬੇ, ਆਉਂਦੇ ਤੇਰੀ ਮਾਂ ਨੂੰ।
ਨਾ ਮੰਮੀ ਨੂੰ ਕੀ ਕਹੋਗੇ ਹੁਣ?
ਤੇਰੀ ਮਾਂ ਨੂੰ ਮੈਂ ਆਖੂ ਵੀ ਭਾਈ ਕੱਲੀ ਤੁਰੀ ਫਿਰਦੀ ਐ ਇਹ ਇੱਥੇ ਦੁਕਾਨਾਂ ਤੇ, ਇਹਨੂੰ ਪੈਨ ਪੰਨ ਲਿਆ ਕੇ ਦੇ ਕੇ ਜਾਇਆ ਕਰ।
ਜੇ ਤੁਸੀਂ ਕੋਈ ਗੱਲ ਕਰਨੀ ਆ, ਕੋਈ ਗੱਲ ਨਹੀਂ ਕਰ ਲਿਓ। ਮੰਮੀ ਮੈਨੂੰ ਕਹਿ ਕੇ ਗਈ ਸੀ ਦੁਕਾਨ ਤੇ ਵਗ ਜੀ, ਮੈਂ ਤਾਂ ਹੀ ਗਈ ਸੀ।
ਕੀ ਹੋ ਗਿਆ ਬੇਬੇ?
ਗਈ ਸੀ ਦੁਕਾਨ ਤੇ। ਮੈਂ ਭਾਈ ਆ ਕੁੜੀ ਹੈਗੀ, ਇਹਨੂੰ ਮੈਂ ਕਿੰਨੇ ਵਾਰੀ ਆਖਿਆ ਵੀ ਭਾਈ ਤੂੰ ਕੱਲੀ ਨਾ ਜਾਇਆ ਕਰ ਦੁਕਾਨ ਤੇ, ਵੀ ਟਾਈਮ ਮਾੜਾਗਾ, ਤਿੱਖੜ ਦੁਪਹਿਰਾਗਾ ਤੇ ਪੈਨ ਲੈਣ ਗਈ ਆ ਲੈ ਹੁਣ ਕੱਲੀ।
ਦੇਖ ਲਓ ਮਾਸੜ ਜੀ, ਮੇਰੇ ਪੈਨ ਮੁੱਕ ਗਏ, ਮੈਂ ਕੰਮ ਕਰੀ ਜਾਂਦੀ ਸੀਗੀ ਤਾਂ ਕਰਕੇ ਮੈਂ ਪੈਨ ਲੈਣ ਵਗ ਗਈ, ਬੇਬੇ ਉਹ ਬੋਲਣ ਲੱਗ ਗਈ।
ਮਾਸੜ ਜੀ ਤੂੰ ਕਿਵੇਂ ਬਣਾਈ ਫਿਰਦੀ ਐ ਮਾਸੜ ਜੀ?
ਲੈ ਮਾਸੜੀ ਲੱਗੇ, ਜਦੋਂ ਮਾਸੀ ਮੇਰੀ ਮਾਸੀ ਲੱਗਦੀ ਆ ਤਾਂ ਤੁਸੀਂ ਮਾਸੜੀ ਹੋਏ।
ਉਹ ਤੇਰੀ ਬਹੂ ਕੱਢਦੀ ਐ ਇਹਨਾਂ ਨਾਲ ਸਕੀਰੀਆਂ, ਉਹ ਮਾਸੀ ਬਣੀ ਫਿਰਦੀ ਐ, ਤੈਨੂੰ ਮਾਸੜ ਬਣਾਈ ਫਿਰਦੀ ਐ। ਲੈ ਕਿਧਰੋਂ ਸਕੀਰੀਆਂ ਕੱਢੀ ਬੈਠੀ ਐ ਇਹਨਾਂ ਨਾਲ।
ਕੁੜੀਏ, ਮੈਂ ਤੇਰਾ ਕੋਈ ਮਾਸੜ ਮੁਸੜ ਨਹੀਂ ਲੱਗਦਾ, ਅੰਕਲ ਕਹਿ ਦਿਆ ਕਰਨ ਨਾਲੇ ਨਾਲੇ ਨਾ ਇੰਨਾ ਨਾ ਬੋਲਿਆ ਕਰ, ਬਿਨਾਂ ਗੱਲ ਤੋਂ ਬਾਹਰ ਨਾ ਜਾਇਆ ਕਰਨ ਨਾਲੇ ਗਲੀ 'ਚ।
ਕੋਈ ਨਾ ਅੰਕਲ ਜੀ, ਠੀਕ ਹੈ।
ਲੈ ਦੇਖ ਲੈ, ਕਿਧਰੇ ਮਾਸੜ ਜੀ, ਕਿਧਰੇ ਕਿਧਰੇ, ਪਤਾ ਨਹੀਂ ਕਰਦੀ ਕੀ ਫਿਰਦੀ ਆ ਉਹ।
ਤਾਂ ਹੀ ਤਾਂ ਕਹਿੰਦੇ ਲੈ ਦੇਖ ਲੈ ਮੌਜ ਨਾਲ ਕਿ ਮੈਂ ਤੇਰੀ ਮਾਸੀ ਆ, ਇਹ ਤੇਰਾ ਮਾਸੜ ਆ, ਕਿੱਧਰੇ ਸ਼ਗਨ ਲੈਣ ਨੂੰ ਤੁਰੀ ਫਿਰਦੀ ਹੈਗੀ ਲੈ।
ਉਹ ਸਗਣ ਤਾਂ ਸਾਡੇ ਬੇਬੇ, ਹੋਰ ਹੀ ਨਾ ਕੋਈ ਕੰਡੇ ਬੀਜ ਦੇ ਇੱਥੇ ਉਹ। ਪਤਾ ਨਹੀਂ ਕੀ ਇਹਨਾਂ ਨਾਲ ਗੱਲਾਂ ਕਰਦੀ ਰਹਿੰਦੀ ਆ। ਮੈਂ ਤਾਂ ਤੈਨੂੰ ਪਹਿਲਾਂ ਵੀ ਕਿਹਾ ਸੀ ਆ ਕਿਰਾਏਦਾਰ ਜੇ ਨਾ ਬਿਠਾ, ਤੂੰ ਬਿਠਾ ਲੈਂਦੀ ਆ ਬਿਨਾਂ ਪੁੱਛੇ ਕਿਸੇ ਨੂੰ।
ਚੱਲ ਕੋਈ ਨੀ, ਮੈਂ ਤਾਂ ਇਹ ਲਾਲਚ ਸੀ, ਮੈਂ ਕਿਹਾ ਚੱਲ ਚਾਰ ਪੈਸੇ ਬਣਦੇ ਹੈਗੇ, ਕਿਰਾਏ ਤੇ ਬਹਿੰਦੇ, ਚੱਲ ਆਪਾਂ ਨੂੰ ਕੋਈ ਦਿੰਦੇ ਹੀ ਹੈਗੇ।
ਓਏ ਉਹ ਤਾਂ ਗੱਲ ਠੀਕ ਆ, ਇਹਦਾ ਕੀ ਪਤਾ ਕੀ ਸੱਪ ਕੱਢੀ ਜਾਂਦੀ ਆ। ਓਕੇ ਮਾਸੜ ਜੀ, ਮੈਂ ਆਪ ਹੈਰਾਨ ਆ।
ਹਾਂ, ਮੈਂ ਤਾਂ ਹੈਰਾਨ ਹੋ ਗਈ ਲੈ ਜਦੋਂ ਮਾਸੜ ਆਖਿਆ।
ਮੈਨੂੰ ਮੈਂ ਪੁੱਛਣਾ ਨਾ ਮੈਂ ਇੱਕ ਵਾਰੀ ਉਹਨੂੰ ਵੀ ਕੀ ਕਹਿੰਦੀ ਆ ਇਹ।
ਹਾਂ, ਪੁੱਛ ਕੇ ਤਾਂ ਉਹਨੂੰ।
ਬਿਨਾਂ ਗੱਲ ਤੋਂ ਮਾਸੜ ਜੀ?
ਹਾਂ।
ਮੈਂ ਜਾਣਦਾ ਨਹੀਂ, ਕਰਦਾ ਨਹੀਂ, ਮੈਂ ਬੇਫਾਲਤੂ ਬੁਲਾਉਂਦਾ ਨਹੀਂ।
ਅਖੇ ਤੂੰ ਸਕੀਰੀ ਇਹਨਾਂ ਨਾਲ ਕੀ ਕੱਢੀ ਫਿਰਦੀ ਆਂ ਕਿ ਮੈਨੂੰ ਮਾਸੜ ਕਹਿੰਦੀ ਆ ਕੁੜੀ, ਮੈਂ ਮਾਸੜ ਕਿਵੇਂ ਬਣ ਗਿਆ ਭਾਈ ਇਹਦਾ ਆਖ ਜੇ ਪੁੱਛ ਕੇ ਉਹਨੂੰ।
ਪੁੱਛਦਾ ਉਹਨੂੰ ਮੈਂ ਕੀ ਕਹਿੰਦੀ ਆ।
ਆਪ ਹੀ ਸਕੀਰੀਆਂ ਕੱਢੀ ਜਾਂਦੀ ਆ ਲੈ।
ਸੁੱਖ,
ਹਾਂਜੀ ਡੈਡੀ।
ਉਹ ਤੂੰ ਪਾਣੀ ਦਾ ਗਲਾਸ ਲਿਆਈ ਮੇਰੇ ਵਾਸਤੇ।
ਹਾਂਜੀ ਡੈਡੀ।
ਆਹ, ਰੱਬਾ।
ਆਲੂ ਡੈਡੀ ਪਾਣੀ। ਹਾਂ, ਫੈਕਟਰੀ ਜਾ ਰਹੇ ਹੋ ਡੈਡੀ?
ਹਾਂ ਪੁੱਤ।
ਵਧੀਆ ਕੀਤਾ ਡੈਡੀ, ਨਾਲੇ ਥੋੜ੍ਹਾ ਮਾਹੌਲ ਵੀ ਚੇਂਜ ਹੋ ਜਾਊਗਾ, ਨਾਲੇ ਠੀਕ ਫੀਲ।
ਮੈਂ ਕਿਹਾ ਘਰੇ ਪਿਆਂਗਾ, ਇੱਥੇ ਪਿਆ ਪਿਆ ਕੀ ਕਰੂੰਗਾ, ਤਾਂ ਕਰਕੇ ਫਿਰ ਮੈਂ ਉਹ ਕੀਤਾ ਸੀ।
ਸਹੀ ਹੈ। ਸਹੀ ਕੀਤਾ ਡੈਡੀ, ਨਾਲੇ ਜੇ ਤੁਸੀਂ ਹੁਣ ਬਾਹਰ ਅੰਦਰ ਜਾਓਗੇ ਨਾ, ਫਿਰ ਥੋੜ੍ਹਾ ਮੂਡ ਵੀ ਸੈੱਟ ਹੋ ਜਾਣਾ। ਘਰੇ ਰਹਿ ਕੇ ਤਾਂ ਉਹੀ ਗੱਲਾਂ ਸਾਰੀਆਂ ਯਾਦ ਆਉਂਦੀਆਂ ਰਹਿੰਦੀਆਂ।
ਤਾਂ ਹੀ ਤਾਂ ਫੈਸਲਾ ਲਿਆ ਵੀ ਸਾਰਾ ਦਿਨ ਘਰੇ ਪਿਆ ਰਹਿਣਾ ਤਾਂ ਦਿਮਾਗ ਚੋਂ ਨੀ ਨਿਕਲਦੀ ਉਹ।
ਹੂੰ।
ਜੇ ਉੱਥੇ ਜਾਊਂਗਾ ਤਾਂ ਮਾੜਾ ਮੋਟਾ ਕੋਈ ਧਿਆਨ ਹੋਰ ਪਾਸੇ ਹੋਊਗਾ।
ਸਹੀ।
ਨਾਲੇ ਫਿਰ ਉਹੀ ਗੱਲ, ਕੰਮ ਇੰਨਾ ਦੇਣ ਵਾਲਾ ਪਿਆ, ਬਾਕੀ ਬੰਦੇ ਕਿੱਥੇ ਕੰਮ ਕਰਦੇ ਨੇ?
ਕਰਨ ਵਾਲੇ ਵੀ ਡੈਡੀ ਤੁਸੀਂ ਹੋ। ਹੁਣ ਲਾਡੀ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਹਲੇ ਉਹਨਾਂ ਦਾ ਵੀ ਮਾਇੰਡ ਸਹੀ ਨਹੀਂ ਹੈਗਾ, ਹੌਲੀ ਹੌਲੀ ਟਾਈਮ ਨਾਲ ਸਭ ਕੁਝ ਬਦਲ ਜਾਂਦਾ।
ਹੂੰ।
ਤੇ ਡੈਡੀ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਦੱਸ।
ਮ- ਮੈਨੂੰ ਵਧੀਆ ਲੱਗਿਆ ਤੁਸੀਂ ਲਾਡੀ ਨਾਲ ਗੱਲ ਕਰ ਰਹੇ ਸੀ ਨਾ, ਤੇ ਮੈਂ ਸੁਣ ਲਿਆ ਸੀਗਾ ਬੱਚੇ ਗੋਦ ਵਾਲੀ ਗੱਲ। ਤੇ ਡੈਡੀ ਮੈਨੂੰ ਵੀ ਲੱਗਦਾ ਵੀ ਜੇ ਘਰ ਵਿੱਚ ਬੱਚਾ ਆ ਗਿਆ ਨਾ, ਸਾਰਾ ਕੁਝ ਸਹੀ ਹੋ ਜਾਣਾ, ਨਾਲੇ ਤੁਹਾਡਾ ਵੀ ਮਨ ਸਹੀ ਹੋ ਜਾਊਗਾ ਤੇ ਲਾਡੀ ਵੀ ਠੀਕ ਹੋ ਜਾਣਗੇ, ਜਿਵੇਂ ਸਾਰਾ ਦਿਨ ਚਿੜੇ ਰਹਿੰਦੇ ਆ ਉਹ।
ਪੁੱਤ, ਮੈਂ ਵੀ ਤਾਂ ਆਹੀ ਗੱਲ ਚਾਹੁੰਦਾ ਹਾਂ ਵੀ ਉਹ ਠੀਕ ਹੋ ਜਾਵੇ, ਨਾਲੇ ਤਾਂ ਉਹ ਠੀਕ ਹੋ ਜਾਵੇ, ਨਾਲੇ ਉਹੀ ਗੱਲ ਜੋ ਰੱਬ ਨੂੰ ਮਨਜ਼ੂਰ ਆ, ਘਰ ਘਰ ਦੇ ਵਿੱਚ ਵਸੇਬਾ ਹੋ ਜਾਵੇ। ਬੱਚੇ ਬਿਨਾਂ ਤਾਂ ਗਤੀ ਵੀ ਨਹੀਂ ਹੁੰਦੀ ਭਾਈ, ਤੂੰ ਵੀ ਸਿਆਣੀ ਹੈ। ਹੁਣ ਉਹੀ ਗੱਲ, ਇੰਨਾ ਟਾਈਮ ਹੋ ਗਿਆ, ਇੰਨਾ ਕੁਛ ਹੋਣਾ ਸੀ, ਉਹ ਗੱਲਾਂ ਤੋਂ ਬਾਅਦ ਤਾਂ ਜੀ ਨਹੀਂ ਕਰਦਾ, ਜੀ ਨਹੀਂ ਲੱਗਦਾ ਮੇਰਾ ਘਰ ਦੇ ਵਿੱਚ ਬੈਠ ਤਾਂ ਤਾਂ ਮੈਂ ਉਹ ਕਰੀ ਜਾਂਦਾ ਗਾ।
ਉਹ ਗੱਲ
ਚੱਲ ਜੇ ਇਹਨੂੰ ਮੰਨ ਜੇ, ਪਰ ਨਾ ਤਾਂ ਮੇਰੀ ਗੱਲ ਸੁਣੀ ਨਾ ਮੇਰੀ ਗੱਲ ਮੰਨੀ ਉਹਨੇ। ਮੈਂ ਤੈਨੂੰ ਬਥੇਰਾ ਸਮਝਾ ਲਿਆ ਵੀ ਭਾਈ ਪੁੱਤ ਮੁੰਡੇ- ਬੱਚਾ ਗੋਦ ਲੈ ਲੈਂਦੇ ਆ ਇੱਕ, ਬੱਚੇ ਬਿਨਾਂ ਨਹੀਂ ਗਤੀ ਹੁੰਦੀ, ਪਰ ਗੱਲ ਕਿਹੜਾ ਮੰਨਦਾ।
ਉਹ ਗੱਲ ਤਾਂ ਹੈ ਡੈਡੀ, ਆਪਾਂ ਤਾਂ ਹਰ ਇੱਕ ਕੋਸ਼ਿਸ਼ ਕੀਤੀ ਹੈ ਨਾ, ਆਪਾਂ ਕਿਸੇ ਚੀਜ਼ ਦੀ ਕਮੀ ਛੱਡੀ ਨਹੀਂ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਆ ਉਹੀ ਹੋਣਾ। ਚਲੋ ਕੋਈ ਗੱਲ ਨਹੀਂ ਡੈਡੀ, ਹਜੇ ਮੈਨੂੰ ਲੱਗਦਾ ਲਾਡੀ ਵੀ ਠੀਕ ਨਹੀਂ ਹੈਗੇ, ਹੌਲੀ ਹੌਲੀ ਸਮਝ ਜਾਣਗੇ ਗੱਲ ਨੂੰ।
ਚਲ ਕੋਈ ਨਹੀਂ ਭਾਈ, ਬਾਅਦ ਚ ਪਤਾ ਕੀ ਗੱਲ ਹੈ, ਹੁਣ ਟੈਨਸ਼ਨ ਤਾਂ ਮੇਰੇ ਦਿਮਾਗ ਤੇ ਐਡੀ ਹੈ ਤੇ ਉਹ ਤਾਂ ਫਿਰ ਕੱਲ੍ਹ ਦਾ ਜਵਾਕ ਹੈ। ਹੈਂ ਉਹਦੇ ਦਿਮਾਗ ਤੇ ਜਦੋਂ ਟੈਨਸ਼ਨ ਉਤਰੂਗੀ ਨਾ, ਉਹਨੂੰ ਫਿਰ ਬਿਠਾ ਕੇ ਸਮਝਾਵਾਂਗੇ ਵੀ ਪੁੱਤ ਐ ਨਹੀਂ, ਐ ਹੋਊਗਾ, ਫਿਰ ਸਮਝ ਜਾਊਗਾ।
ਉਹ ਗੱਲ ਤਾਂ ਹੈ।
ਕੋਈ ਗੱਲ ਨਹੀਂ, ਐਡੀ ਗੱਲ ਨਹੀਂ, ਸਮਝ ਲੂ, ਮੰਨ ਲੂ ਗੱਲ ਮੇਰੀ।
ਸਹੀ ਗੱਲ ਹੈ ਡੈਡੀ।
ਠੀਕ ਹੈ ਨਾ? ਹਾਂ।
ਨਾਲੇ ਟਾਈਮ ਤਾਂ ਲੱਗਦਾ ਹੀ ਹੈ ਸਰ ਡੈਡੀ ਹਰ ਇੱਕ ਗੱਲ ਨੂੰ।
ਚਲ ਕੋਈ ਗੱਲ ਨਹੀਂ ਪੁੱਤਰ, ਹੁਣ ਜਿਹੜਾ ਹੁਣ ਵਕਤ ਪਿਆ ਤਾਂ ਫਿਰ ਕੱਢਣਾ ਤਾਂ ਪਊਗਾ ਹੀ, ਹੋਰ ਕੀ ਕਰ ਸਕਦਾ। ਤੂੰ ਐ ਕਰੀ ਭਾਈ, ਮੇਰੀਆਂ ਦੋ ਕੁ ਰੋਟੀਆਂ ਬਣਾ ਕੇ ਨਾ ਤੇ ਅਸੀਂ ਫੈਕਟਰੀ 'ਚ ਹੀ ਭੇਜ ਦੇ।
ਹਾਂਜੀ। ਤੁਸੀਂ ਉਹ ਕਰ ਦਿਓ ਮੈਨੂੰ ਫੋਨ ਡੈਡੀ, ਮੈਂ ਉਦੋਂ ਹੀ ਭੇਜ ਦੂੰਗੀ ਬਣਾ ਕੇ।
ਮੈਂ ਉੱਥੋਂ ਮੁੰਡਾ ਭੇਜੂੰਗਾ, ਉਹ ਆਪੇ ਆ ਕੇ ਲੈ ਜਾਊਗਾ, ਚੰਗਾ।
ਠੀਕ ਹੈ ਡੈਡੀ, ਤੇ ਆਪਣਾ ਧਿਆਨ ਰੱਖਿਓ ਤੁਸੀਂ ਡੈਡੀ।
ਧਿਆਨ ਨਹੀਂ ਹੈ ਪੁੱਤ ਮੇਰਾ ਤਾਂ ਹੁਣ, ਜਿਹੜਾ ਕੁਛ ਰੱਖਿਆ ਹੈਗਾ ਠੀਕ ਹੈ, ਨਹੀਂ ਕੀ ਕਰ ਸਕਦੇ ਹਾਂ। ਤੂੰ ਆਪਦਾ ਧਿਆਨ ਰੱਖਿਆ ਕਰ, ਤੇਰੇ ਕਰਕੇ ਹੀ ਅਸੀਂ ਜਿਉਂਦੇ ਹਾਂ।
ਠੀਕ ਹੈ। ਠੀਕ ਹੈ ਡੈਡੀ ਜੀ।
ਹੂੰ।
ਹਾਂ ਡੈਡੀ।
ਚਲ ਰੋਟੀ ਭੇਜ ਦੀ, ਬਾਕੀ ਮੈਂ ਕਰਦਾ ਨਹੀਂ।
ਠੀਕ ਹੈ ਡੈਡੀ।
ਕੁੜੇ ਵੀਰ, ਤੂੰ ਫੇਰ ਗਾਹਾਂ ਨੰਗੀ, ਪਹਿਲਾਂ ਤੂੰ ਮੇਰੀ ਗੱਲ ਸੁਣ ਕੇ ਜਾ।
ਹਾਂਜੀ ਬੇਬੇ, ਦੱਸੋ।
ਮੈਂ ਤੈਨੂੰ ਐ ਕਹਿੰਦੀ ਆ, ਅੱਜ ਉਹ ਕੁੜੀ ਕੱਲੀ ਫੇਰ ਦੁਕਾਨ ਤੇ ਬਾਗੀ ਸੀਗੀ। ਨਾਲੇ ਮੈਂ ਉਹਨੂੰ ਉਹਦੇ ਵੀ ਆਖਿਆ ਸੀ ਭਾਈ ਵੀ ਕੱਲੀ ਦੁਕਾਨ ਤੇ ਨਾ ਜਾਇਆ ਕਰ, ਜੇ ਕੋਈ ਚੀਜ਼ ਦੀ ਲੋੜ ਹੁੰਦੀ ਨਾ ਵੀ ਤੇਰੀ ਮਾਂ ਤੋਂ ਮੰਗਵਾਇਆ ਕਰ ਤੂੰ।
ਸਾਰਾ ਕੁਝ ਘਰੇ ਪਿਆ ਹੀ ਹੈ ਜੀ, ਜੇ ਕੁਛ ਉਹਨੂੰ ਚੀਜ਼ ਨਹੀਂ ਦਿਸੀ ਹੋਣੀ ਜਾਂ ਉਹਨੂੰ ਚਾਹੀਦੀ ਹੋਗੀ, ਉਹੀ ਲੈਣ ਗਈ ਹੋਊਗੀ ਦੁਕਾਨ ਤੇ, ਹੋਰ ਉਹਨੇ ਕੀ ਲੈਣ ਜਾਣਾ?
ਨਹੀਂ ਪਤਾ ਟਾਈਮ ਮਾੜਾ ਗਾ, ਮੈਂ ਤਾਂ ਤੈਨੂੰ ਤਾਂ ਕਹਿਣੀ ਹੈਗੀ।
ਟਾਈਮ ਮਾੜਾ ਮੈਨੂੰ ਵੀ ਪਤਾ, ਪਰ ਉਹ ਕਿਹੜਾ ਉਹਨੂੰ ਕਿਹੜਾ ਕਿਸੇ ਗੱਲ ਦੀ ਅਕਲ ਨਹੀਂ, ਸਿਆਣੀ ਬਿਆਣੀ ਹੈਗੀ ਆ, ਦੁਕਾਨ ਨਾਲ ਹੈਗੀ ਆ, ਕੁਛ ਲੈਣ ਗਈ ਹੋਊਗੀ। ਨਾਲੇ ਉਹਨੂੰ ਮੈਂ ਹੀ ਕਿਹਾ ਸੀਗਾ ਸਵੇਰੇ ਵੀ ਜੇ ਤੈਨੂੰ ਕੁਛ ਚਾਹੀਦਾ ਹੁੰਦਾ ਤੂੰ ਵਗ ਜਾ ਕਰ ਦੁਕਾਨ ਤੇ।
ਅੱਛਾ, ਉਹਨੂੰ ਤੂੰ ਛੋੜ ਦੇ ਕੇ ਗਈ ਸੀ ਵੀ ਤੂੰ ਕੱਲੀ ਵਗ ਜਾ ਕਰ?
ਬੇਬੇ, ਇਹ 'ਚ ਛੂਟ ਵਾਲੀ ਕਿਹੜੀ ਗੱਲ ਹੈ? ਉਹ ਕਿਹੜਾ ਉਹੀ ਤੁਰੀ ਫਿਰਦੀ ਆ ਵੀ ਜਾਂ ਗਲਤ ਤੁਰੀ ਫਿਰਦੀ ਆ? ਤੁਸੀਂ ਐਂ ਕਿਉਂ ਬੋਲਦੇ ਹੁੰਦੇ ਉਹਨੂੰ?
ਨਾ ਭਾਈ, ਉਹ ਮੈਨੂੰ ਭੈੜੀ ਲੱਗਦੀ ਜਦੋਂ ਕੱਲੀ ਤੇ ਕੱਲੀ ਜਾਂਦੀ ਹੈ, ਇੱਕ ਉਹ ਬੋਲਦੀ ਵੱਧ, ਤੂੰ ਉਹਨੂੰ ਬੋਲਣ ਤੋਂ ਰੋਕ ਵੀ ਬੇਬੇ ਦੇ ਮੂਹਰੇ ਇੰਨਾ ਨਾ ਬੋਲਿਆ ਕਰ।
ਬੇਬੇ, ਜੇ ਤੈਨੂੰ ਭੈੜੀ ਲੱਗਦੀ ਆ ਨਾ ਤਾਂ ਤੁਹਾਨੂੰ ਦੱਸ ਤੇ ਅਸੀਂ ਸਮਾਨ ਚੱਕ ਕੇ ਵਗ ਜਾਂਦੀਆਂ, ਪਰ ਮੇਰੀ ਧੀ ਨੂੰ ਤੂੰ ਐ ਨਾ ਬੋਲ ਵੀ ਭੈੜੀ ਲੱਗਦੀ ਆ। ਮੈਨੂੰ ਤਾਂ ਕੋਈ ਭੈੜੀ ਨਹੀਂ ਲੱਗਦੀ, ਤੈਨੂੰ ਲੱਗਦੀ ਹੋਊਗੀ ਭੈੜੀ।
ਨਾ ਸਮਾਨ ਸਮੂਨ ਤਾਂ ਕੋਈ ਗੱਲ ਨਹੀਂ ਪੁੱਤ, ਮੈਂ ਤਾਂ ਊਂ ਕਹੀ ਨਹੀਂ ਹੈਗੀ।
ਨਾ ਊਂ ਵੀ ਬੇਬੇ ਕੀ ਕਹਿਣ ਦੀ ਲੋੜ ਆ, ਫਿਰ ਗੱਲ ਉਹੀ ਆ ਗਈ ਆ ਤੈਨੂੰ। ਜੇ ਅਸੀਂ ਨਹੀਂ ਚੰਗੇ ਲੱਗਦੇ ਬੈਠੇ ਤਾਂ ਅਸੀਂ ਵਗ ਜੰਨੇ। ਹੋਰ ਦੱਸ ਦੇ, ਕਦੇ ਮੇਰੀ ਧੀ ਦੀ ਕੋਈ ਸ਼ਿਕਾਇਤ ਆਈ ਹੈ ਤਾਂ?
ਨਾ ਨਾ, ਇਹ ਤਾਂ ਸ਼ਿਕਾਇਤ ਕਾਹਨੂੰ ਆਈ ਐ, ਮੈਂ ਤਾਂ ਊਂ ਡਰਦੀ ਆ ਪੁੱਤ ਵੀ ਬੇਟਾ ਮਾੜਾਗਾ।
ਕੋਈ ਨਾ ਬੇਬੇ, ਸਾਰੇ ਤੁਰੀ ਫਿਰਦੇ ਆ। ਟਾਈਮ ਮਾੜੇ ਨੂੰ ਕਿ ਨਾਲ ਦੁਕਾਨ ਉਹ ਕਿਹੜਾ ਬਾਹਲੀ ਦੂਰ ਗਈ ਆ, ਫਿਰ ਕੀ ਹੋਇਆ ਜੇ ਕੁਛ ਲੈਣ ਵਗ ਗਈ ਤਾਂ। ਨਾਲ ਰਹੀ ਗੱਲ ਉਹ ਬੋਲਣ ਦੀ, ਜੇ ਤੁਸੀਂ ਉਹਨੂੰ ਕੁਛ ਕਹਿੰਦੇ ਹੋ ਮੇਰੇ ਬਾਰੇ, ਉਹ ਮੇਰੇ ਬਾਰੇ ਨਹੀਂ ਕੁਛ ਸੁਣਦੀ, ਉਹ ਤਾਂ ਹੀ ਬੋਲ ਪੈਂਦੀ ਆ। ਨਹੀਂ ਅੱਜ ਤੱਕ ਨਹੀਂ ਉਹ ਕਿਸੇ ਦੇ ਮੂਹਰੇ ਬੋਲੀ ਹੈਗੀ।
ਮੈਂ ਤੇਰੇ ਬਾਰੇ ਤਾਂ ਕੀ ਕਹਿਣਾਗਾ, ਤੇਰੇ ਬਾਰੇ ਤਾਂ ਮੈਂ ਹੀ ਆਖਿਆ ਸੀ ਵੀ ਭਾਈ ਆਪਦੀ ਮਾਂ ਤੋਂ ਮੰਗਾਇਆ ਕਰ ਜੇ ਕੋਈ ਚੀਜ਼ ਦੀ ਤੈਨੂੰ ਲੋੜ ਹੁੰਦੀ ਹੈ, ਕੱਲੀ ਦੁਕਾਨ ਤੇ ਨਾ ਜਾਇਆ ਕਰ। ਦੁਪਹਿਰਾ ਸਿਖਰ ਸੀ, ਕੱਲੀ ਪੈਨ ਲੈ ਕੇ ਆਈ, ਤੂੰ ਉਹਨੂੰ ਪੈਨ ਲਿਆ ਕੇ ਦਿਆ ਕਰ ਭਾਈ।
ਬੇਬੇ, ਲਿਆ ਕੇ ਦਿੱਤੇ ਸੀ, ਮੁੱਕ ਗਿਆ ਹੋਣਾ ਤਾਂ ਹੀ ਗਈ ਹੋਊਗੀ। ਨਾਲੇ ਇਹਦੇ 'ਚ ਇੰਨੀ ਲੜਾਈ ਪਾਉਣ ਦੀ ਲੋੜ ਹੀ ਨਹੀਂ ਹੈਗੀ। ਨਾਲੇ ਬੇਬੇ ਗੁੱਸਾ ਤਾਂ ਕਰੀ ਨਾ, ਹਰ ਵੇਲੇ ਆਹ ਸੁਭਾਅ ਵੀ ਚੰਗਾ ਨਹੀਂ ਹੁੰਦਾ। ਕਦੇ ਤਾਂ ਤੂੰ ਮੇਰੀ ਕੁੜੀ ਨੂੰ ਲੜਨ ਲੱਗ ਜਾਂਦੀ ਆ, ਕਦੇ ਵਿਚਾਰੀ ਭੈਣ ਨੂੰ ਲੜਨ ਲੱਗ ਜਾਂਦੀ ਆ। ਨਾਲੇ ਉਹ ਸਾਰਾ ਦਿਨ ਕੰਮ ਕਰਦੀ ਆ, ਉਹਨੇ ਤੇਰਾ ਮਾੜਾ ਕੀ ਕਰਤਾ? ਇੰਨਾ ਤੇਰਾ ਸੋਚਦੀ ਆ, ਮਾਂ ਸਮਝਦੀ ਆ ਤੈਨੂੰ, ਤੂੰ ਵੀ ਉਹਨੂੰ ਧੀ ਸਮਝ, ਉਹਨੂੰ ਆਪਦੀ ਸਮਝ, ਉਹਦੇ ਦੁੱਖ ਦਰਦ ਸੁਣਿਆ ਕਰ। ਉਹ ਵਿਚਾਰੀ ਰੋਂਦੀ ਫਿਰਦੀ ਆ।
ਅੱਛਾ, ਤੂੰ ਮੈਨੂੰ ਮੱਤਾ ਦਿੰਨੀ ਉਹਦੇ ਬਾਰੇ ਹੈ? ਤੂੰ ਸਾਡੇ ਘਰ ਦੇ ਗੱਲਾਂ ਤੋਂ ਕੀ ਲੈਣਾਗਾ?
ਬੇਬੇ, ਮੱਤਾ ਦੇਣ ਨੂੰ ਮੈਂ ਕਿਹੜਾ ਸਿਆਣੀ ਆ ਤੁਹਾਡੇ ਤੋਂ? ਤੁਸੀਂ ਮੇਰੇ ਤੋਂ ਵੱਡੇ ਹੋ, ਤੁਹਾਨੂੰ ਵੱਧ ਪਤਾ, ਤੁਹਾਨੂੰ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ, ਨਾ ਕਿ ਅਸੀਂ ਤੁਹਾਨੂੰ ਸਮਝਾਂਗੇ।
ਅੱਛਾ, ਤੇਰੇ ਕੋਲੇ ਉਹ ਕਰਦੀ ਹੋਊ ਗੱਲਾਂ ਬਾਤਾਂ?
ਨਹੀਂ ਨਹੀਂ, ਮੇਰੇ ਕੋਲ ਤਾਂ ਕੋਈ ਗੱਲ ਨਹੀਂ ਕੀਤੀ। ਹੁਣ ਬੇਬੇ ਪਤਾ ਤਾਂ ਲੱਗਦਾ ਹੀ ਹੈ, ਘਰੇ ਅਸੀਂ ਰਹਿੰਦੇ ਆ, ਵੀ ਕੀ ਹੁੰਦਾ ਕੀ ਨਹੀਂ ਹੁੰਦਾ। ਸਾਰਾ ਦਿਨ ਤਾਂ ਤੁਸੀਂ ਉਹਨਾਂ ਨੂੰ ਲੜਦੇ ਰਹਿੰਦੇ ਹੋ, ਸਾਰਾ ਦਿਨ ਤੁਸੀਂ ਮੇਰੀ ਧੀ ਨੂੰ ਲੜਦੇ ਰਹਿੰਦੇ ਹੋ। ਨਾਲੇ ਉਹ ਤੁਹਾਡੇ ਮੂਹਰੇ ਨਹੀਂ ਬੋਲਦੀ, ਨਾਲੇ ਆਪਦੇ ਕੰਮ ਨੂੰ ਕੰਮ ਰੱਖਦੀ ਹੈ, ਸਾਰਾ ਦਿਨ ਪੜ੍ਹਦੀ ਰਹਿੰਦੀ ਹੈ, ਬਾਹਰ ਉਹ ਜਾਂਦੀ ਨਹੀਂ। ਜਿਵੇਂ ਤੁਸੀਂ ਕਹਿੰਦੇ ਅਸੀਂ ਉਵੇਂ ਰਹਿ ਰਹੇ ਹਾਂ ਘੁੱਟ ਘੁੱਟ ਕੇ। ਫਿਰ ਹੋਰ ਦੱਸ ਕੀ ਕਰੀਏ ਅਸੀਂ? ਜੇ ਤੁਹਾਨੂੰ ਬਾਹਲੀ ਦਿੱਕਤ ਆ ਰਹੀ ਹੈ ਤਾਂ ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਆਪਦਾ ਸਮਾਨ ਚੱਕ ਕੇ ਵਗ ਜੰਨੇ ਹਾਂ।
ਨਾ ਨਾ, ਕੋਈ ਨਹੀਂ, ਸਮਾਨ ਚੱਕਣ ਨੂੰ ਤਾਂ ਮੈਂ ਤੁਹਾਨੂੰ ਕਿਹੜਾ ਕਹਿੰਦੀ ਆ ਵੀ ਸਮਾਨ ਚੱਕੋ, ਮੈਂ ਤੈਨੂੰ ਕਹਿੰਦੀ ਆ ਵੀ ਭਾਈ ਉਹਨੂੰ ਮਾੜਾ ਜਿਹਾ ਕੁੜੀ ਨੂੰ ਨਾ ਸਮਝਾਇਆ ਕਰ।
ਬੇਬੇ, ਮੈਂ ਸਮਝਾਈ ਹੋਈ ਆ।
ਆਹੋ।
ਜੇ ਉਹਨੇ ਦੁਕਾਨ ਤੇ ਜਾਣਾ ਤਾਂ ਉਹ ਜਾਊਗੀ, ਤੁਸੀਂ ਉਹਨੂੰ ਕੁਛ ਨਾ ਕਹੋ। ਜੇ ਹਾਂ ਹੋਰ ਕੋਈ ਲਾਂਭਾ ਆਉਂਦਾ ਉਹਦਾ ਜਾਂ ਕੋਈ ਗਲਤੀ ਹੁੰਦੀ ਆ, ਫਿਰ ਤੁਸੀਂ ਮੈਨੂੰ ਕਹੋ ਜਿਹੜੀ ਗੱਲ ਕਹਿਣੀ ਆ। ਉਹਨੂੰ ਕਹਿਣ ਦੀ ਲੋੜ ਨਹੀਂ ਹੈਗੀ, ਮੈਂ ਆਪੇ ਉਹਨੂੰ ਸਮਝਾ ਲੂੰਗੀ।
ਚੱਲ ਆਪਦੀ ਧੀ ਦੀ ਆਪ ਜ਼ਿੰਮੇਵਾਰ ਰਹਿ ਤੂੰ, ਸਾਨੂੰ ਗਾਲ ਲੰਬਾ ਨਾ ਆਵੇ।
ਮੈਂ ਆਪ।
ਨਾਲੇ ਦੇਖ ਲਾ, ਇਹਨੂੰ ਰਾਣੋ ਦੱਸਦੀ ਹੋਊਗੀ ਗੱਲਾਂ ਬਾਤਾਂ ਸਾਰੀਆਂ ਘਰ ਦੀਆਂ। ਕੁੜੇ ਰਾਣੋ।
ਹਾਂ ਮਾਂ, ਕੀ ਹੋ ਗਿਆ?
ਹਾਂ ਮਾਂ, ਤੇ ਤੂੰ ਉਹਨੂੰ ਸਾਰੀਆਂ ਘਰ ਦੀਆਂ ਗੱਲਾਂ ਬਾਤਾਂ ਦੱਸਦੀ ਹੈਗੀ, ਉਹ ਆਪਣੇ ਕਿਰਾਏਦਾਰ ਹੈਗੇ।
ਕਿਹਨੂੰ ਕੀ ਦੱਸਤਾ, ਮੈਂ ਸਮਝੀ ਨਹੀਂ।
ਸਮਝੀ ਨੀ ਤੂੰ? ਨਹੀਂ ਸਮਝਦੀ ਗੀ, ਤੈਨੂੰ ਸਮਝਾਉਣਾ ਪਊਗਾ ਛਿੱਤਰਾਂ ਨਾਲ। ਛਿੱਤਰ ਭਾਲਦੀ ਆ ਤੂੰ ਤੇ ਸਾਰੇ ਘਰ ਦਾ ਭੇਤ ਤੂੰ ਇਹਨੂੰ ਦੇਈ ਜਾਂਦੀ ਜਿਹੜੀ ਆਪਣੇ ਕਿਰਾਏ ਤੇ ਬੈਠੀ ਹੈਗੀ।
ਮਾਂ, ਮੈਂ ਕਿਸੇ ਨੂੰ ਕੋਈ ਭੇਤ ਨਹੀਂ ਦਿੱਤਾ। ਕਿਉਂ, ਕਹਿੰਦੀ ਸੀ ਕੁਛ?
ਉਹ ਮੈਨੂੰ ਐਡੀ ਗੱਲ ਕਹੀ ਗਈ, ਕਹਿੰਦੀ ਤੇਰੀ ਨੂੰਹ ਆ ਗਈ ਉਹ, ਤੂੰ ਉਹਨੂੰ ਨੂੰਹ ਬਣਾ ਕੇ ਰੱਖਿਆ ਕਰ, ਕੰਮ ਧੰਦਾ ਉਹ ਸਾਰਾ ਕਰਦੀ ਹੈਗੀ। ਨਾ ਉਹਨੂੰ ਕੀ ਲੋੜ ਪਈ ਆਪਣੇ ਕੰਮਾਂ ਧੰਦਿਆਂ ਦੀ?
ਮਾਂ, ਗੁੱਸਾ ਨਾ ਕਰੀ। ਉਹ ਕੀ, ਮੈਨੂੰ ਤਾਂ ਲੱਗਦਾ ਆਪਣੇ ਆਂਢ ਗੁਆਂਢ ਨੂੰ ਵੀ ਸਭ ਸਭ ਕੁਝ ਹੀ ਪਤਾ ਹੈ, ਕਿਉਂਕਿ ਹੁਣ ਤੂੰ ਉੱਚੀ ਉੱਚੀ ਤਾਂ ਬੋਲਦੀ ਰਹਿੰਦੀ ਹੈ। ਇਹ ਕ- ਗੱਲ ਕਿਹੜਾ ਕਿਸੇ ਤੋਂ ਲੁਕੀ ਹੈ?
ਗੱਲ ਲੁਕਣ ਵਾਲੀ ਕੀ ਗੱਲ ਕਰਦੀ ਸੀ? ਤੈਨੂੰ ਮਾਰਿਆ ਜਾਂ ਤੈਨੂੰ ਕਿਤੇ ਕੁੱਟਿਆਗਾ? ਤੈਨੂੰ ਕੰਮ ਧੰਦੇ ਬਾਰੇ ਕਹਿੰਦੇ ਅਸੀਂ।
ਜ਼ਿੰਦਗੀ ਤਾਂ ਮੇਰੀ ਨਰਕ ਬਣਾ ਰੱਖੀ ਆ, ਹਰੇ ਮਾਰਨਾ ਕੁੱਟਣਾ ਪਿੱਛੇ ਰਹਿ ਗਿਆ।
ਨਾ ਤੇਰੀ ਜ਼ਿੰਦਗੀ ਕਾਹਦੇ ਨਾਲ ਵਾਰ ਨਰਕ ਬਣੀ ਹੈਗੀ? ਚੰਗਾ ਖਾਨੀ ਆ, ਮੰਦਾ ਬੋਲਦੀ ਆ ਸਾਡੇ ਮਾਂ ਪੁੱਤਾਂ ਦੇ ਮੂਹਰੇ, ਚਬਰ ਚਬਰ ਜ਼ਬਾਨ ਲੜਾਉਣੀ ਸਾਡੇ ਨਾਲ ਤੂੰ।
ਮਾਂ,
ਹਜੇ ਉਲਟੀ ਉਹਨਾਂ ਨੂੰ ਘਰ ਦਾ ਭੇਤ ਦੇਈ ਜਾਂਦੀ ਹੈ ਤੂੰ।
ਮੈਂ ਤਾਂ ਕਿਸੇ ਨੂੰ ਕੋਈ ਭੇਤ ਨਹੀਂ ਦਿੱਤਾ ਹੈਗਾ, ਠੀਕ ਹੈ? ਮੈਨੂੰ ਇਹ ਸਭ ਕੁਝ ਕਹਿਣ ਦੀ ਕੋਈ ਲੋੜ ਨਹੀਂ। ਦੂਜੀ ਗੱਲ, ਜਿਹੜਾ ਵੀ ਕੁਝ ਕਹਿਣਾ ਤੁਸੀਂ ਆਪਦੇ ਪੁੱਤ ਨੂੰ ਕਹੋ, ਕਿਉਂਕਿ ਹੁਣ ਮੈਂ ਤਾਂ ਤੁਹਾਡੀਆਂ ਬਹੁਤ ਸੁਣ ਲਈਆਂ, ਅੱਗੇ ਤੋਂ ਤਾਂ ਮੈਂ ਸੁਣਨੋਂ ਰਹੀ।
ਨਾ ਤੈਨੂੰ ਕਾਹਤੋਂ ਨੀ ਲੋੜ? ਤੇਰੇ ਤਿੱਕਰੀ ਲੋੜ ਆ ਸਾਨੂੰ, ਜਿਹੜੀ ਤੂੰ ਗਾਹਾਂ ਗੱਲਾਂ ਕਰਦੀ ਹੈਗੀ ਘਰ ਦੀਆਂ।
ਜੇ ਮੇਰੇ ਤੇ ਲੋੜ ਹੁੰਦੀ ਨਾ ਤਾਂ ਮੈਨੂੰ ਇੱਥੋਂ ਜਾਣ ਨੂੰ ਨਾ ਕਹਿੰਦੇ। ਕੋਈ ਤਾਂ ਆਪਦੀ ਗੱਲ ਤੇ ਖੜ ਜਾਓ।
ਜਾਣ ਨੂੰ ਨਾ ਕਹਿੰਦੇ। ਖੜ ਜੋ ਘਰ ਦੀ ਗੱਲ ਤੇ। ਆਉਣ ਦੇ ਮੁੰਡੇ ਨੂੰ ਵੀ, ਉਹਨੂੰ ਦੱਸਦੀ ਆ ਵੀ ਦੇਖ ਲੈ ਸਾਰਾ ਘਰ ਦਾ ਭੇਤ ਇਹਨਾਂ ਨੂੰ ਦੇਈ ਜਾਂਦੀ ਹੈ ਇਹ।
ਜਿਹਨੂੰ ਜੋ ਦੱਸਣਾ ਦੱਸ ਦੋ।
ਦੱਸ ਦਿਓ। ਡਰਦੀ ਨੀ ਨਾ ਕਿਸੇ ਤੋਂ, ਕਿੱਡੀ ਕਮੀਨੀ ਹੋਈ ਫਿਰਦੀ ਆ ਇਹ।
ਅਹ,
ਹਾਂਜੀ।
ਮ- ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂਜੀ, ਦੱਸੋ।
ਤੂੰ ਕੱਲ ਮਾਂ ਨੂੰ ਕੀ ਕਹਿਤਾ?
ਮੈਂ ਤਾਂ ਕੁਛ ਨਹੀਂ ਕਿਹਾ, ਕੀ ਗੱਲ ਹੋ ਗਈ? ਮੈਂ ਤਾਂ ਕਿਸੇ ਨੂੰ ਕੁਛ ਵੀ ਨਹੀਂ ਕਿਹਾ।
ਮੈਨੂੰ ਲੱਗਦਾ ਤੁਹਾਡੇ ਮੂੰਹੋਂ ਮਾਂ ਨੂੰ ਕੋਈ ਨਾ ਕੋਈ ਗੱਲ ਨਿਕਲ ਗਈ ਤੇ ਉਹ ਮੈਨੂੰ ਕਹੀ ਜਾਂਦੀ ਸੀਗੀ ਵੀ ਤੂੰ ਉਹਨਾਂ ਨੂੰ ਸਾਰਾ ਭੇਤ ਦਿੰਨੀ ਆ, ਹਰੇਕ ਗੱਲ ਦੱਸਦੀ ਆ।
ਉਹ ਨਹੀਂ, ਉਹ ਤਾਂ ਨਾ ਪ੍ਰੀਤ ਨੂੰ ਲੜੀ ਜਾਂਦੀ ਸੀਗੀ, ਉਹ ਕਿਤੇ ਕੱਲ ਦੁਕਾਨ ਤੇ ਵਗ ਗਈ ਹੋਊਗੀ। ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹੀ ਸੀਗੀ ਵੀ ਤੁਸੀਂ ਇਹੋ ਜਿਹਾ ਸੁਭਾਅ ਨਾ ਰੱਖਿਆ ਕਰੋ ਵੀ ਸਾਰਾ ਦਿਨ ਤੁਸੀਂ ਉਹਨਾਂ ਨਾਲ ਵੀ ਲੜਦੇ ਰਹਿੰਦੇ ਹੋ ਤੇ ਪ੍ਰੀਤ ਨਾਲ ਵੀ।
ਹਾਂ ਹਾਂ ਦੇਖ, ਮੈਂ ਤਾਂ ਤੇਰੀ ਇਹ ਗੱਲ ਸਮਝਦੀ ਆ, ਪਰ ਤੈਨੂੰ ਪਤਾ ਉਹਨਾਂ ਦੇ ਸੁਭਾਅ ਦਾ, ਉਹ ਨਹੀਂ ਇਹ ਗੱਲਾਂ ਸਮਝਦੇ ਹੈਗੇ। ਉਹਨਾਂ ਨੂੰ ਤਾਂ ਐ ਹੋ ਜਾਂਦਾ ਵੀ ਹਾਂ, ਮੈਂ ਤੈਨੂੰ ਜਾ ਕੇ ਸਾਰੀਆਂ ਗੱਲਾਂ ਦੱਸਦੀ ਆ ਤਾਂ ਤੂੰ ਬੋਲਦੀ ਆ।
ਮੈਂ ਮੈਂ ਤਾਂ ਖੁਦ ਉਹਨਾਂ ਨੂੰ ਕਿਹਾ ਸੀਗਾ ਵੀ ਉਹਨਾਂ ਨੇ ਮੈਨੂੰ ਕੁਛ ਨਹੀਂ ਦੱਸਿਆ, ਵੀ ਘਰੇ ਤਾਂ ਹੁਣ ਆਵਾਜ਼ ਤਾਂ ਲੜਦਿਆਂ ਦੀ ਸੁਣਦੀ ਆ।
ਉਹ ਕਿਸੇ ਦੀ ਨਹੀਂ ਸੁਣਦੇ ਹੈਗੇ, ਉਹਨਾਂ ਨੇ ਜੋ ਸੋਚਣਾ ਉਹਨਾਂ ਨੇ ਉਹੀ ਸੋਚਣਾ, ਤੇਰੇ ਜਾਂ ਮੇਰੇ ਕਹਿਣ ਤੇ ਉਹਨਾਂ ਦੀ ਸੋਚ ਨਹੀਂ ਬਦਲਦੀ।
ਗਲਤ ਗੱਲ ਹੈ ਇੰਨਾ ਕਿਸੇ ਨੂੰ ਸਤਾਉਣਾ। ਮੈਂ ਤਾਂ ਵੈਸੇ ਹੀ ਉਹਨਾਂ ਨੂੰ ਕਿਹਾ ਸੀ ਵੀ ਚੱਲ ਕੋਈ ਨਾ, ਸਿਆਣੇ ਬਿਆਣੇ ਗੱਲ ਸਮਝਣਗੇ, ਪਰ ਉਹ ਤਾਂ ਗੱਲ ਨੂੰ ਉਲਟੀ ਲੈ ਗਏ।
ਤੈਨੂੰ ਲੱਗਦਾ ਵੀ ਮੈਂ ਕਦੇ ਸਮਝਾਇਆ ਨਹੀਂ ਹੋਣਾ? ਜੇ ਸਮਝਣਾ ਹੁੰਦਾ ਹੁਣ ਉਹ ਮੇਰੀਆਂ ਗੱਲਾਂ ਹੀ ਸਮਝ ਜਾਂਦੇ। ਤੂੰ ਤਾਂ ਫਿਰ ਵੀ ਬਾਹਰਲੀ ਐ, ਤੇਰੀਆਂ ਕਿੱਥੋਂ ਸਮਝ ਜਾਣਗੇ?
ਬਹੁਤ ਗਲਤ ਗੱਲ ਹੈ, ਕੋਈ ਇੰਨਾ ਵੀ ਨਿਰਦਈ ਨਹੀਂ ਹੋਣਾ ਚਾਹੀਦਾ। ਫਿਰ ਕੀ ਆ, ਨੂੰਹ ਨੂੰਹਾਂ ਧੀਆਂ ਵਰਗੀਆਂ ਹੀ ਹੁੰਦੀਆਂ ਜੇ ਸਮਝ ਗਏ ਤਾਂ।
ਹਮ, ਗੱਲ ਤਾਂ ਸਮਝਣ ਦੀ ਆ ਨਾ, ਤੇ ਤੈਨੂੰ ਦੱਸ ਕੇ ਹਟੀ ਆਂ, ਇਹਨਾਂ ਦੀ ਸੋਚ ਨਹੀਂ ਬਦਲ ਸਕਦੀ। ਬਸ ਮੈਂ ਤੇਰੇ ਸਾਹਮਣੇ ਇੱਕੋ ਹੀ ਗੱਲ ਰੱਖਦੀ ਆ, ਭੈਣ ਬਣ ਕੇ ਇਹਨਾਂ ਨੂੰ ਕੁਝ ਵੀ ਨਾ ਕਿਹਾ ਕਰ, ਮੇਰੇ ਪ੍ਰਤੀ ਤਾਂ ਬਿਲਕੁਲ ਵੀ ਨਹੀਂ।
ਮੇਰੇ ਤੋਂ ਤਾਂ ਗਲਤੀ ਹੋ ਗਈ ਜਿਹੜਾ ਮੈਂ ਕੁਛ ਕਹਿ ਬੈਠੀ, ਮੈਂ ਤਾਂ ਸਮਝਾ ਹੀ ਰਹੀ ਸੀ, ਪਰ ਜੇ ਤੇਰੇ ਗਾਲਾਂ ਪੈਂਦੀਆਂ ਇਸ ਗੱਲ ਕਰਕੇ, ਏਦੋਂ ਮੁੜ ਕੇ ਮੈਂ ਤੇਰਾ ਨਾਮ ਵੀ ਨਹੀਂ ਲੈਂਦੀ ਬੇਬੇ ਕੋਲ, ਮੈਂ ਕੁਛ ਵੀ ਨਹੀਂ ਕਹਿੰਦੀ। ਬਸ ਮੈਂ ਤਾਂ ਪ੍ਰੀਤ ਕਰਕੇ ਹੀ ਕਿਹਾ ਸੀਗਾ, ਉਹ ਕੁੜੀ ਨੂੰ ਘਰੋਂ ਬਾਹਰ ਵੀ ਨਹੀਂ ਜਾਣ ਦਿੰਦੀ, ਹੁਣ ਮੈਂ ਉਹਨੂੰ ਘਰੇ ਕੈਦ ਕਿਵੇਂ ਕਰਾਂ? ਹੁਣ ਮਾੜਾ ਮੋਟਾ ਤਾਂ ਉਹਨੇ ਬਾਹਰ ਅੰਦਰ ਜਾਣਾ ਹੀ ਆ, ਐਂ ਕਿਹੜਾ ਉਹ ਗਲਤ ਤੁਰੀ ਫਿਰਦੀ ਆ।
ਦੇਖ, ਮੈਨੂੰ ਗਲਤ ਨਾ ਸਮਝੀ, ਤੈਨੂੰ ਇੱਕ ਚੰਗੀ ਸਲਾਹ ਹੀ ਦਊਂਗੀ। ਹੋ ਸਕੇ ਤਾਂ ਕਿਤੇ ਹੋਰ ਕਿਰਾਏ ਤੇ ਘਰ ਦੇਖ ਲਾ, ਇੱਥੇ ਨਾ ਵੇਖ। ਐਂ ਤਾਂ ਨਾ ਤੇਰੀ ਬੱਚੀ ਤੇ ਵੀ ਗਲਤ ਅਸਰ ਪਊਗਾ, ਉਹ ਵੀ ਨਿੱਤ ਸਾਡਾ ਕਲੇਸ਼ ਵੇਖਦੀ ਐ, ਨਿਆਣੀ ਜੀ ਤਾਂ ਹੈਗੀ ਆ, ਪਤਾ ਨਹੀਂ ਉਹਦੇ ਮਨ 'ਚ ਕੀ ਜਾਂਦੀ ਹੋਊ ਕੀ ਨਾ। ਮੈਂ ਨਹੀਂ ਚਾਹੁੰਦੀ ਵੀ ਉਹਦੇ ਮਨ ਤੇ ਕੋਈ ਗੱਲ ਲੱਗੇ।
ਘਰ ਤਾਂ ਹੋਰ ਲੱਭ ਲਾਂ, ਪਰ ਰੌਲਾ ਤਾਂ ਇਹੀ ਹੈ ਨਾ ਵੀ ਛੇਤੀ ਛੇਤੀ ਘਰ ਕੋਈ ਮਿਲਦਾ ਨਹੀਂ। ਅਗਲਾ ਕਹਿੰਦਾ ਤੁਸੀਂ ਇਕੱਲੀਆਂ ਹੀ ਮਾਵਾਂ ਧੀਆਂ, ਹੋਰ ਕੋਈ ਹੈ ਨਹੀਂ, ਇਕੱਲੀਆਂ ਕੁੜੀਆਂ ਨੂੰ ਕੌਣ ਘਰ ਦਿੰਦਾ ਰਹਿਣ ਲਈ। ਉਹ ਤਾਂ ਬੇਬੇ ਨੇ ਚੱਲ ਰੱਖ ਲਿਆ, ਨਹੀਂ ਤਾਂ ਅਸੀਂ ਬਹੁਤ ਘਰ ਦੇਖੀ ਸੀ ਸਾਰੇ।
ਨਹੀਂ ਐਂ ਤਾਂ ਚੱਲ ਕੋਈ ਗੱਲ ਨਹੀਂ, ਤੂੰ ਇੱਥੇ ਰਹਿ ਸਕਦੀ ਆ, ਹੁਣ ਤਾਂ ਤੇਰਾ ਵੀ ਘਰ ਆ। ਪਰ ਮੈਂ ਤਾਂ ਤੈਨੂੰ ਵੈਸੇ ਹੀ ਕਿਹਾ ਸੀਗਾ ਵੀ ਚੱਲ ਇਹ ਸਭ ਚੀਜ਼ਾਂ ਤੋਂ ਤੂੰ ਜਿੰਨਾ ਦੂਰ ਰਹੇਂਗੀ, ਤੇਰੇ ਤੇ ਤੇਰੀ ਕੁੜੀ ਲਈ ਓਨਾ ਹੀ ਚੰਗਾ।
ਮੈਂ ਪ੍ਰੀਤ ਨੂੰ ਵੀ ਬਹੁਤ ਸਮਝਾਉਣੀ ਹੁੰਦੀ ਹਾਂ, ਪਰ ਜਦੋਂ ਬੇਬੇ ਮੇਰੇ ਬਾਰੇ ਕੁਝ ਕਹਿ ਦਿੰਦੀ ਹੈ ਨਾ ਤਾਂ ਪ੍ਰੀਤ ਬੋਲ ਪੈਂਦੀ ਹੈ। ਉਹ ਥੋੜੀ ਜਿਹੀ ਬੜਬੋਲੀ ਆ, ਉਹ ਗੱਲ ਨਹੀਂ ਸੁਣਦੀ, ਉਹ ਪਹਿਲੇ ਦਿਨ ਤੋਂ ਹੀ ਇਹੋ ਜਿਹੀ ਆ।
ਉਹ ਤਾਂ ਮੈਨੂੰ ਪਤਾ ਹੈ, ਕੋਈ ਗੱਲ ਨਹੀਂ, ਚੱਲ ਮੈਂ ਤਾਂ ਤੈਨੂੰ ਵੈਸੇ ਹੀ ਕਿਹਾ ਸੀਗਾ, ਬਾਕੀ ਤੈਨੂੰ ਜਿਵੇਂ ਸਹੀ ਲੱਗੇ। ਕੋਈ ਨਾ, ਤੂੰ ਅੱਜ ਜਾਣਾ ਨਹੀਂ ਕੰਮ ਤੇ?
ਨਾ, ਅੱਜ ਤਾਂ ਛੁੱਟੀ ਸੀਗੀ ਤਾਂ ਕਰਕੇ।
ਅੱਛਾ ਅੱਛਾ।
ਤੇ ਸੌਰੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੋਂ ਮੁੜ ਕੇ ਤੁਹਾਡਾ ਨਾਮ ਨਹੀਂ ਲੈਂਦੀ ਉਹਨਾਂ ਮੂਹਰੇ।
ਠੀਕ ਹੈ।
ਹਾਂਜੀ।
ਹੂੰ। ਵਿਚਾਰੀ ਕਿੰਨੀ ਚੰਗੀ ਹੈ।
ਕਿਸੇ ਵੇਲੇ ਫੋਨ ਚੋਂ ਵੀ ਨਿਕਲ ਜਾ ਕਰ।
ਕੀ ਗੱਲ ਹੋ ਗਈ ਬੇਬੇ?
ਉਹ ਦੇ ਕਲੇਸ਼ਣ ਕਲੇਸ਼ ਪਾਈ ਬੈਠੀ ਆ। ਤੂੰ ਵੀ ਕਹਿਤਾ ਉਹਨੂੰ, ਮੈਂ ਵੀ ਕਹਿਤਾ ਵੀ ਭਾਈ ਚੁੱਪ ਕਰਕੇ ਜਦੋਂ ਮੁੰਡੇ ਦੀ ਤੇਰੇ ਨਾਲ ਨਹੀਂ ਬਣਦੀ, ਤੂੰ ਇਹਨੂੰ ਤਲਾਕ ਦੇ ਜਾ। ਉਹ ਤਾਂ ਪੱਕੀ ਬਸ਼ਰਮ ਹੋਈ ਪਈ ਆ।
ਬੇਬੇ, ਹੁਣ ਤੂੰ ਇਹਦਾ ਹਾਲਤ ਦੱਸ ਦੇ ਮੈਨੂੰ ਕੀ ਆ, ਹੁਣ ਮੈਂ ਉਹਨੂੰ ਕੀ ਕਹਾਂ?
ਆ ਕਿ ਮੈਂ ਉਹਨੂੰ ਕੀ ਕਹਾਂ, ਜਦੋਂ ਹੁਣ ਮੈਂ ਵੀ ਕਹਿਤਾ, ਤੂੰ ਵੀ ਕਹਿਤਾ, ਉਹ ਨਹੀਂ ਜਾਂਦੀ ਜੁੰਦੀ ਗੀ। ਉਹ ਤਾਂ ਕਹਿੰਦੀ ਮੈਂ ਤਾਂ ਇੱਥੇ ਮਰੂੰਗੀ, ਤੁਹਾਡੇ ਘਰੋਂ ਹੀ ਅਰਥੀ ਜਾਊ ਮੇਰੀ।
ਤੂੰ ਇੱਕ ਇਹੋ ਜਿਹੀ ਸਹੇੜੀ ਆ ਮੇਰੇ ਨਾਲ, ਠੀਕ ਆ, ਜਿਹੜੇ ਕੰਡੇ ਹੁਣ ਚੁਗਣੇ ਪੈ ਗਏ। ਤੂੰ ਮੇਰੀ ਗੱਲ ਉਦੋਂ ਮੰਨੀ ਹੁੰਦੀ ਤੇ ਆਹ ਦਿਨ ਨੀ ਅੱਜ ਦੇਖਣੇ ਪੈਂਦੇ ਸੀਗੇ।
ਬੇ ਪੁੱਤ, ਮੈਂ ਤਾਂ ਨਾ ਇਹਨਾਂ ਬੇੜਿਆਂ ਨੂੰ ਪਛਤਾਈ ਜਾਂਦੀ ਆ ਜਿੰਨਾ ਬੇੜਾਂ 'ਚ ਇਹ ਮੈਂ ਵਿਆਹ ਕੇ ਲਿਆਂਦੀ ਹੈਗੀ। ਹੁਣ ਨਾ ਉਧਰ ਦੀ ਇਹ ਨਾ ਉਧਰ ਦੀ। ਇੱਕ ਐ ਸੀ ਵੀ ਮੇਰੀ ਕੋਈ ਦੇਲੀ ਵਧੂਗੀ, ਕੋਈ ਦੇਲੀ ਨਹੀਂ ਮੇਰੇ ਤਾਂ ਵੱਧਦੀ ਦਿੰਦੀ। ਜੇ ਇਹ ਸਮਾਂ ਵਗ ਜੇ ਨਾ, ਮੈਂ ਤਾਂ ਬਾਹਲੀ ਵਧਗਾਗੀ, ਆਪਾਂ ਉਸੇ ਨੂੰ ਵਿਆਹ ਲਿਆਗੇ।
ਬੇਬੇ, ਮੈਂ ਤਾਂ ਤੈਨੂੰ ਉਦੋਂ ਦਾ ਤਾਂ ਕਹੀ ਜਾਂਦਾ ਗਾ, ਮੈਂ ਉਸ ਨੂੰ ਵਿਆਹ ਕੇ ਲਿਆਉਣਾ ਸੀ। ਜਦੋਂ ਮੇਰੀ ਇਹ ਪਸੰਦ ਹੀ ਨਹੀਂ, ਜਦੋਂ ਮੈਨੂੰ ਰੱਖਣੀ ਨਹੀਂ ਹੈਗਾਗਾ, ਇਹ ਫੇਰ ਵੀ ਨਹੀਂ ਗੱਲ ਸਮਝਦੀ ਵੀ ਮੈਨੂੰ ਕੀ ਕਹੀ ਜਾਂਦੇ ਨੇ। ਇਹਨੇ ਪਤਾ ਨਹੀਂ, ਮੈਨੂੰ ਤਾਂ ਐਂ ਜੀ ਕਰਦਾ ਇਹਦਾ ਮੈਂ ਗਲ ਗੁੱਠਾ ਦੇ ਦੇ ਇੱਥੇ ਹੀ।
ਵੇ ਪੁੱਤ, ਜੇ ਗਲ ਗੁੱਠਾ ਦੇਵਾਂਗੇ ਫਿਰ ਆਪਾਂ ਹੀ ਫਸਾਂਗੇ, ਸਾਰੀ ਉਮਰ ਆਪਾਂ ਉੱਥੇ ਜੇਲ੍ਹ 'ਚ ਬੈਠੇ ਰਹਾਂਗੇ ਮਾਂ ਪੁੱਤ। ਇਹਦਾ ਕੁਛ ਨਹੀਂ ਜਾਣਾ, ਇਹ ਮਰ ਜੂਗੀ ਮਰ ਗਈ, ਆਪਾਂ ਸਿੱਟਿਆਵਾਂਗੇ ਪਰੇ ਚੱਕ ਕੇ ਇਹਨੂੰ।
ਬੇਬੇ, ਮੈਨੂੰ ਤਾਂ ਲੱਗਦਾ ਨਹੀਂ ਜੇ ਕੋਈ ਹੱਲ ਹੋ ਜਾਊਗਾ। ਤੂੰ ਐਂ ਕਰ, ਫੋਨ ਫਾਨ ਕਰਕੇ ਦੇਖ ਲੈ ਇਹਦੇ ਪਿਓ ਨੂੰ ਉੱਥੇ।
ਮੈਂ ਤਾਂ ਕਹਿ ਕੇ ਆਈ ਸੀਗੀ, ਮਹਾ ਤੇਰੇ ਪਿਓ ਨੂੰ ਫੋਨ ਲਾਉਣੀ ਆ ਮੈਂ। ਕਹਿੰਦੀ ਕਾਹਤੋਂ ਲਾਉਣੀ ਆ ਮੇਰੇ ਪਿਓ ਨੂੰ ਫੋਨ? ਮੈਂ ਆਖਿਆ ਜਦੋਂ ਭਾਈ ਤੂੰ ਸਾਡੇ ਉਹੀ ਗੱਲ, ਅਸੀਂ ਤੈਨੂੰ ਰੱਖਣੇ ਨਹੀਂਗਾ, ਤੈਨੂੰ ਅਸੀਂ ਚਾਹੁੰਦੇ ਨਹੀਂ, ਮੁੰਡਾ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦੀ, ਵੀ ਤੂੰ ਫਿਰ ਇੱਥੇ ਕਰਦੀ ਕੀ ਹੈਗੀ?
ਉਹ ਬਸ ਮੇਰੇ ਲਾਈ ਆ ਜਿਹੜੀ ਮੇਰੇ ਮੰਗਰ ਆ, ਠੀਕ ਆ ਨਾ ਤਾਂ ਮੈਨੂੰ ਘਰੋਂ ਬਾਹਰ ਨਿਕਲ ਦਿੰਦੀ ਆ, ਜਦੋਂ ਇਹ ਘਰੋਂ ਵੜ ਦਾਂਗਾ ਤਾਂ ਕਲੇਸ਼ ਕਰ ਲੈਂਦੀ ਆ। ਮੈਂ ਤਾਂ ਬਸ ਮੇਰਾ ਤਾਂ ਜੀਣਾ ਦੁੱਭਰ ਹੋਇਆ ਪਿਆ, ਮੇਰਾ ਐਂ ਜੀ ਕਰਦਾ ਮੈਂ ਹੀ ਗਲ ਫਾਹਾ ਲੈਣਾ।
ਇਹ ਤਾਂ ਮੈਂ ਤਾਂ ਨਾ ਬਾਹਲੀ ਦੁਖੀ ਐ ਇਹ ਤੋਂ, ਨਾਲੇ ਤੂੰ ਦੁਖੀ ਆ ਨਾਲੇ ਮੈਂ ਦੁਖੀ ਆ ਕਿ ਦੋਨੇ ਜਣੇ ਦੁਖੀ ਆ। ਜੇ ਕੋਈ ਬਹਾ- ਬਹਾਨੇ ਨਾਲ ਇਹ ਨਿਕਲਦੀ ਹੈ ਨਾ, ਇਹਨੂੰ ਆਪਾਂ ਘਰੋਂ ਕੱਢ ਦਈਏ।
ਮੈਂ ਤਾਂ ਬੇਬੇ ਨੂੰ ਕਹੂੰਗਾ ਦੁਬਾਰੇ, ਹੁਣ ਵੀ ਕਹੂੰਗਾ ਜੇ ਮੈਨੂੰ ਮਿਲੂਗੀ, ਠੀਕ ਆ, ਉਹਨੂੰ ਮੈਂ ਕਹਿ ਦੂੰਗਾ ਲਿਆਉਂਗਾ ਤੇ ਮੈਂ ਉਸ ਨਾਲ, ਮੇਰੀ ਪਸੰਦ ਹੀ ਨਹੀਂ, ਇਹਨੂੰ ਮੈਂ ਸਿੱਧਾ ਜਵਾਬ ਦੇ ਦੇਣਾ, ਤੂੰ ਆਪਦਾ ਜਾ ਇੱਥੋਂ ਝੋਲਾ ਝੋਲਾ ਚੱਕ ਕੇ।
ਲੈ ਹੁਣ ਮੈਂ ਕਹੀ ਜਾਂਦੀ ਆ ਵੀ ਜਦੋਂ ਮੇਰੇ ਪੁੱਤ ਦੇ ਨੀ ਪਸੰਦ ਭਾਈ, ਅਸੀਂ ਤਾਂ ਇੱਥੋਂ ਕਰਾਉਣਾ ਵੀ ਕੀ ਆ। ਮੇਰੇ ਪੁੱਤ ਨੇ ਤਾਂ ਪੁੱਤ ਨੇ ਤਾਂ ਇੱਥੋਂ ਰੋਟੀ ਨਹੀਂ ਫੜਨੀ, ਚਾਹ ਨਹੀਂ ਫੜਨੀ ਗੀ, ਰੱਜ ਕੇ ਉਹ ਢਿੱਡ ਭਰ ਕੇ ਪੈਂਦਾ ਨੀਗਾ।
ਐਵੇਂ ਹੀ ਮੇਰੇ ਮਗਰ ਮਗਰ ਫਿਰਦੀ ਰਹੂਗੀ, ਲਓ ਜੀ ਚਾਹ, ਲਓ ਜੀ ਰੋਟੀ, ਜਦੋਂ ਮੈਂ ਉਹਦੇ ਹੱਥ ਦਾ ਫੜਨੇ ਨਹੀਂ ਹੈਗਾ।
ਤੂੰ ਮੈਂ ਜਦੋਂ ਵੀ ਘਰੇ ਆਉਣਾ ਨਾ, ਤੂੰ ਮੈਨੂੰ ਪਾਣੀ ਦਾ ਗਲਾਸ ਫੜਾ ਦਿਆ ਕਰ, ਉਹਦੇ ਹੱਥ ਦਾ ਮੈਨੂੰ ਨਾ ਪਾਇਆਗਾ, ਠੀਕ ਆ?
ਪੁੱਤ, ਮੈਂ ਤਾਂ ਬਥੇਰਾ ਉੱਠਦੀ ਆ, ਉੱਠਦੀ ਆ ਵੀ ਇਹਨੂੰ ਮੈਂ ਪਾਣੀ ਫੜਾਵਾਂ, ਇਹਨੂੰ ਮੈਂ ਰੋਟੀ ਫੜਾਵਾਂ, ਜਦੋਂ ਮੂਰਤੀ ਆਪ ਹੋ ਜਾਂਦੀ ਆ, ਫਿਰ ਹੁਣ ਮੈਂ ਕਰਾਂ ਵੀ ਕੀ?
ਉਹ ਬੇਬੇ, ਆ ਦੇਖੀ ਆਂਢ ਗੁਆਂਢ ਕੀ ਕਹੂਗਾ, ਤੀਜੇ ਦਿਨ ਆਪਣੇ ਘਰੇ ਕੰਜਰ ਕਲੇਸ਼ ਰਹਿੰਦਾਗਾ। ਇਹ ਐਂ ਕਹਿੰਦੇ ਹੋਣਗੇ ਪਤਾ ਨਹੀਂ ਇਹ ਮਾਂ ਪੁੱਤ ਮਾੜੇ ਆਗੇ।
ਉਹ ਵਿਚਾਰੀਆਂ ਜਿਹੜੀਆਂ ਉਹ ਕਿਰਾਏ ਤੇ ਆਈਆਂ, ਉਹਨਾਂ ਨੂੰ ਰੋਜ਼ ਜਲੂਸ ਦਿਖਾ ਦਿੰਦੀ ਹੈਗੀ। ਬਾਹਰੋਂ ਹੈਗੀਆਂ ਉਹ, ਉਹਨਾਂ ਨੂੰ ਜਲੂਸ ਕੀ ਦਿਖਾਉਂਦੀ ਹੈ ਇਹ?
ਬੇਬੇ, ਮੇਰਾ ਤਾਂ ਸਿਰ ਦੁਖੀ ਜਾਂਦਾ, ਤੂੰ ਦੇਖ ਲੈ ਜਿਵੇਂ ਕਰਨਾ। ਤੂੰ ਮੈਨੂੰ ਤਾਂ ਰੱਖਿਆ ਸੁਰੇ, ਮੈਂ ਤਾਂ ਜਾਂਦਾ ਸੀ, ਨਿਕਲਦਾ ਸੀ ਵਧੀਆ ਘਰੋਂ।
ਫਿਰ ਹੁਣ ਮੈਂ ਫਸੀ ਆ ਉਹਦੇ 'ਚ, ਤੂੰ ਤਾਂ ਨਿਕਲ ਜਾਨਾ, ਤੂੰ ਤਾਂ ਵਗ ਜਾਨਾਗਾ, ਆਪਣਾ ਰੋਟੀ ਪਾਣੀ ਵੀ ਖਾਣਾ, ਚਾਹ ਪਾਣੀ ਵੀ ਪੀਣਾ, ਇੱਥੇ ਮੈਂ ਦੁਖੀ ਹੋ ਜਾਨੀ ਹੈਗੀ।
ਉਹ ਫਸੀ ਤਾਂ ਪਰ ਤੂੰ ਹੀ ਫਸਾਇਆ ਮੈਨੂੰ, ਜੇ ਮੈਨੂੰ ਤੂੰ ਫਸਾਇਆ ਨਾ, ਹੁਣ ਆਪਦੇ ਚੋਂ ਕਰ ਲੈ ਹੁਣ ਜਿਹੜਾ ਕੁਛ ਕਰਨਾ ਇਹਦੇ ਨਾਲ।
ਮੈਂ ਇਹਦੇ ਨਾਲ ਕੀ ਕਰਨਾ? ਜੇ ਹੁਣ ਤੂੰ ਮੇਰਾ ਸਾਥ ਦੇਵੇਂਗਾ ਫੇਰ ਹੋਊਗਾ, ਕੱਲੀ ਮੈਂ ਕੀ ਕਰ ਲਾਂ?
ਮੈਂ ਤਾਂ ਤੇਰੇ ਨਾਲ ਹੀ ਆ, ਜਿਵੇਂ ਤੂੰ ਕਰੇਂਗੀ ਨਾ ਮੈਂ ਤਾਂ ਉਵੇਂ ਕਰੂੰਗਾ, ਪਰ ਇਹਨੂੰ ਇਹਨੂੰ ਕਹੇ ਕਹਦੇ ਵੀ ਇਸ ਘਰ ਵਿੱਚ ਤੇਰੀ ਜਗ੍ਹਾ ਹੈ ਨਹੀਂ, ਇੱਥੋਂ ਤੂੰ ਜਾ ਸਕਦੀ ਆ, ਠੀਕ ਆ?
ਇਹ ਤਾਂ ਪੱਕੀ ਬੇਸ਼ਰਮ ਹੋਈ ਖੜੀ ਆ, ਕਿਤੇ ਨਹੀਂ ਜਾਂਦੀ ਗੀ।
ਕੀ ਬਣੂ ਯਾਰ ਇਹਦਾ ਹੱਲ ਯਾਰ, ਕੀ ਦੱਸਾਂ ਯਾਰ। ਜੇ ਕਿਤੇ ਮੇਰੀ ਮਾਂ ਮੇਰੀ ਗੱਲ ਉਦੋਂ ਮੰਨੀ ਹੁੰਦੀ ਨੇ, ਮੈਨੂੰ ਅੱਜ ਆਹ ਦਿਨ ਨਹੀਂ ਦੇਖਣੇ ਪੈਂਦੇ ਸੀਗੇ। ਮੈਂ ਤਾਂ ਯਾਰ ਵਿਚਾਲੇ ਫਸ ਗਿਆ ਯਾਰ, ਰਹਿੰਦੀ ਖੁੰਦੀ ਨਾਲੇ ਆਪਦੀ ਜ਼ਿੰਦਗੀ ਫਸਾ ਲਈ ਇਹਨੇ। ਜਾਂਦੀ ਪਤਾ ਨਹੀਂ ਕਿਉਂ ਨਹੀਂ ਇੱਥੇ, ਪਤਾ ਨਹੀਂ ਕੀ ਰੱਖਿਆ ਇਹਦਾ।